ਦਿਖਾ ਲਓ। ਆ ਮਿਲ ਲਓ ਆਖਰੀ ਵਾਰੀ।
ਓਏ ਭੈਣ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਆਏ ਆ ਪਿੰਡ ਰਣੀਆਂ, ਤੇ ਰਣੀਆਂ ਪਿੰਡ ਵੈਸੇ ਤਾਂ ਬੜਾ ਮਸ਼ਹੂਰ ਆ, ਪਰ ਰਣੀਆਂ ਇੱਕ ਹੋਰ ਕੰਮ ਕਰਕੇ ਮਸ਼ਹੂਰ ਆ, ਇਹ ਵੀਰ ਕਰਕੇ। ਇਹ ਵੀਰ ਟਰੈਕਟਰਾਂ ਦਾ ਕੰਮ ਕਰਦਾ ਇੱਥੇ, ਵਰਕਸ਼ਾਪ ਆ ਵੀਰ ਦੀ। ਤੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਇੱਕ ਟਰੈਕਟਰ ਸਾਡਾ ਆਉਣ ਵਾਲਾ, ਉਹਦੇ ਮਗਰ ਹਲ ਪਾਉਣ ਗਏ ਆ ਵੀਰ, ਉਹ ਤੁਹਾਨੂੰ ਚਲਾ ਕੇ ਵੀ ਦਿਖਾਵਾਂਗੇ। ਤੇ ਕਰਦੇ ਆ ਆਪਾਂ ਵੀਰ ਨਾਲ ਗੱਲਬਾਤ। ਵੀਰੇ, ਟਰੈਕਟਰ ਇਸ ਲਾਈਨ 'ਚ ਤੁਸੀਂ ਕਦੋਂ ਕਦੇ ਆਏ ਹੋ? ਤੁਹਾਡੀ ਉਮਰ ਕਿੰਨੀ ਹੋ ਗਈ ਤੇ ਕਦੋਂ ਦਾ ਤਜਰਬਾ ਤੁਹਾਡਾ ਕੀ ਹਿਸਾਬ?
ਮੈਂ ਲਾਈਨ 'ਚ 13 ਦਾ ਆਇਆ ਜੀ, 2013 ਦਾ ਜੀ।
2013 ਦਾ।
ਹਾਂਜੀ, 2013 ਦਾ ਹੋ ਗਿਆ ਜੀ।
ਠੀਕ ਆ ਬਾਈ, ਉਦੋਂ ਕਿੰਨੀ ਕੁ ਉਮਰ ਹੋਊ ਤੁਹਾਡੀ
ਹਾਂਜੀ, ਮੰਨ ਕੇ 13-14 ਸਾਲਾਂ ਦਾ ਸੀ ਮੈਂ ਜੀ ਉਦੋਂ, 14 ਕੁ ਸਾਲ।
ਜਦੋਂ ਇਸ ਲਾਈਨ 'ਚ ਆ ਗਏ?
ਹਾਂਜੀ ਹਾਂਜੀ ਹਾਂਜੀ
ਠੀਕ ਆ ਬਾਈ। ਤੇ ਟਰੈਕਟਰ ਦਾ ਐਨ ਸਾਰਾ ਤੁਸੀਂ A to Z ਸਾਰਾ ਕਰ ਲੈਂਦੇ ਹੋ?
ਹਾਂਜੀ, ਸਾਰਾ ਕਰ ਲਈਦਾ ਓਵਰ ਜੱਟੀ।
ਵੀ ਜੇ ਤੁਹਾਨੂੰ ਕੋਈ ਗੱਲਬਾਤ ਆਪਾਂ ਪੁੱਛੀਏ ਵੀ ਇੰਜਨ ਦਾ, ਕਲੱਚ ਦਾ, ਕਈ ਵਾਰੀ ਨਾ ਕੁਛ ਕੁ ਟਰੈਕਟਰਾਂ ਦੇ ਇਹੋ ਜਿਹੇ ਫਾਲਟ ਹੁੰਦੇ ਆ ਵੀ ਲੋਟ ਨਹੀਂ ਆਉਂਦੇ, ਉਹ ਅਲੱਗ-ਅਲੱਗ ਹਰੇਕ 'ਚ ਹੀ ਕੋਈ ਨਾ ਕੋਈ ਨੁਕਸ ਜਿਹਾ ਹੈਗਾ ਹਨਾ, ਤੇ ਉਹ ਆਪਾਂ ਕਰ ਲੈਂਦੇ ਸਾਰਾ ਓਕੇ
ਹਾਂਜੀ ਹਾਂਜੀ ਹਾਂਜੀ, ਪੈ ਜਾਂਦਾ ਜੀ। ਹਾਂਜੀ ਹਾਂਜੀ, ਸਾਰਾ ਕਰ ਲਈਦਾ ਜੀ। ਕੋਈ ਵੀ ਮੇਜਰ ਨੁਕਸ ਪੈ ਕਿਸੇ ਤਰ੍ਹਾਂ ਦਾ ਜੀ, ਚਲੋ ਮਹਾਰਾਜ ਨਾ ਕਰੇ, ਪਰ ਕਰ ਦਈਦਾ ਲੋਡ ਜੀ।
ਜਿਵੇਂ ਕਰ ਦਈਦਾ, ਗਲਤੀ ਮੰਨ ਲੈਂਦੇ ਹੋ?
ਹਾਂਜੀ, ਲੋਡ ਕਰ ਦਈਦਾ ਜੀ। ਨਹੀਂ, ਗਲਤੀ ਮੰਨਣੀ ਹੈ ਜੀ, ਕਿਉਂ ਕੰਮ 'ਚ ਗਲਤੀ ਦੱਸਾਂ ਜੀ, ਕੰਮ ਕਾਰ 'ਚ ਗਲਤੀ ਹੁੰਦੀ ਹੈ ਜੀ, ਕਿਉਂਕਿ ਮਿਸਤਰੀ ਇੱਕ ਰੱਬ ਦਾ ਹੈ ਨਹੀਂਗਾ ਜੀ।
ਕਿਉਂਕਿ ਕਈ ਵਾਰੀ ਹੋ ਜਾਂਦੀ ਆ। ਹਾਂ ਹਨਾ। ਹੂੰ
ਕੰਮ ਕਦੋਂ ਆਪਾਂ ਕੰਮ ਕਰਦੇ ਹਾਂ, ਕੋਈ ਵੀ ਕੰਮ ਕਰਦੇ ਹਾਂ, ਹਰ ਇੱਕ ਚੀਜ਼ 'ਚ ਗਲਤੀ ਹੁੰਦੀ ਹੈ ਜੀ।
ਹੂੰ ਹੂੰ ਸਹੀ ਗੱਲ ਆ, ਕੰਮ ਕਰਦੇ।
ਜੇ ਆਪਾਂ ਇਹ ਗਲਤੀ ਮੰਨ ਲਈਏ, ਉਹ ਵਧੀਆ ਹੁੰਦੀ ਹੈ ਜੀ। ਠੀਕ ਆ, ਆਪਾਂ ਇਹ ਗਲਤੀ ਨੂੰ ਮੰਨੀਏ ਨਾ ਬਈ, ਆਪਾਂ ਕਹੀਏ ਨਹੀਂ ਬਈ ਨਹੀਂ, ਉਹ ਚੀਜ਼ ਗਲਤ ਹੋ ਜਾਂਦਾ ਜੀ।
ਹੂੰ
ਠੀਕ ਆ, ਜੇ ਆਪਾਂ ਗਾਹਕ ਨਾਲ ਹੀ ਪਿਆਰ ਨਾਲ ਚੱਲਦੇ ਹਾਂ, ਗਾਹਕ ਵੀ ਪਿਆਰ ਨਾਲ ਚੱਲਦਾ ਜੀ।
ਹੂੰ ਪਿਆਰ ਨਾਲ ਚੱਲਦਾ।
ਠੀਕ ਆ, ਜੇ ਆਪਾਂ ਕਿਸੇ ਨੂੰ ਉਹੀ ਕਹਿ ਕੇ ਬੁਲਾਉਂਦੇ ਹਾਂ, ਉਹ ਚੀਜ਼ ਗਲਤ ਹੋ ਜਾਂਦੀ ਜੀ।
ਨਹੀਂ ਉਹ ਤਾਂ ਆਕੜ ਈਗੋ ਆ ਗਈ ਨਾ।
ਠੀਕ ਆ ਨਾ ਜੀ, ਠੀਕ ਆ ਨਾ, ਉਹ ਚੀਜ਼ ਦਾ ਗਲਤੀ ਮੰਨ ਲਈ, ਉਹ ਵੱਡੀ ਸਭ ਤੋਂ ਵੱਡੀ।
ਪਿਆਰ ਕਰਕੇ ਆ ਸਾਰੇ ਵੀਰ ਇੰਨੇ ਖੜੇ ਆ।
ਹਾਂਜੀ, ਇਹ ਇੰਨੇ ਖੜੇ ਸਾਰੇ ਪਿਆਰ ਕਰਕੇ ਆਏ ਆਪਣੇ ਕੋਲੇ ਜੀ।
ਹਾਂ, ਧੰਨਵਾਦ ਬਾਈ ਸਾਰੇ ਵੀਰਾਂ ਦਾ। ਆ ਜਾਓ ਹੋਲੈਂਡ ਕੋਲੇ ਆਪਾਂ ਇਹਦੇ ਬਾਰੇ। ਯਾਰ ਹੋਲੈਂਡ ਦੇ ਵਿੱਚ ਤਾਂ ਜਿਹੜੀਆਂ ਤਿੰਨ ਚਾਰ ਮੋਡੀਫਿਕੇਸ਼ਨਾਂ ਉਹ ਸਾਰੇ ਵੀਰਾਂ ਨੂੰ ਪਤਾ ਹਨਾ, ਵੀ ਮੈਂ ਕਹਿੰਦਾ ਵੀ ਬੱਚੇ ਬੱਚੇ ਨੂੰ ਵੀ ਹੁਣ ਤਾਂ ਪਤਾ ਹੋਣਾ ਵੀ ਕੇਮ ਚੇਂਜ ਹੁੰਦੀ ਆ, ਪੰਪ, ਟਰਬੋ, ਵੀ ਇਹ ਚੀਜ਼ਾਂ ਹਨਾ।
ਹਾਂਜੀ ਹਾਂਜੀ ਹਾਂਜੀ, ਸਾਰਿਆਂ ਨੂੰ ਪਤਾ ਜੀ। ਹਾਂਜੀ ਹਾਂਜੀ,
ਟਰੈਕਟਰ ਦੇ ਟਰੈਕਟਰ ਲੈਣ ਖੇਤੀਬਾੜੀ 'ਚ ਤੇਰੇ ਹਿਸਾਬ ਨਾਲ, ਜਿਵੇਂ ਖੇਤੀ ਕਰਨੀ ਜੀ ਜ਼ਿਮੀਦਾਰ ਨੇ, ਕੋਈ ਸਟੰਟ ਨਹੀਂ ਕਰਨੇ, ਕੁਛ ਨਹੀਂ ਕਰਨੇ, ਜਿਹੜੀ ਆਪਾਂ ਟਰਬੋ ਲਾਉਣੇ ਉਹ ਆਈਡੀਆ ਜਾਂ ਕਿਹੜੀ ਬੈਸਟ ਆ?
ਸਹੀ ਟਰਬੋ ਦਾ ਆਪਣੇ ਦਾ ਕੰਪਨੀ ਉਹਦਾ 15 ਤੋਂ 20 ਤੇ 25 ਇੰਚ ਆਉਂਦੀ ਹੈ ਜੀ ਉਹਦੀ 25।
15, 20, 25।
ਹਾਂਜੀ, ਨਾਰਮਲ ਵਾਸਤੇ ਆਪਾਂ ਖੇਤੀ ਕਰਦੇ ਹਾਂ, ਵਧੀਆ ਚੀਜ਼ ਆ ਉਹਦੇ ਲਈ, ਕਿਉਂਕਿ ਆਪਾਂ ਜੇ ਵੱਡਾ ਕਰੀ ਚੱਲਾਂਗੇ, ਟਰੈਕਟਰ ਗਰਮ ਹੋਣ ਲੱਗ ਜਾਂਦਾ ਜੀ।
ਹੂੰ
ਹੁਣ ਇਹ 'ਚ ਕਈਆਂ ਨੂੰ ਕੰਪਲੇਂਟ ਆਈ ਹੈ, ਕਈਆਂ ਨੂੰ ਨਹੀਂ ਆਈ ਜੀ।
ਹੂੰ ਉਹ ਅਲੱਗ-ਅਲੱਗ ਸਿਸਟਮ।
ਠੀਕ ਆ, ਅਲੱਗ ਅਲੱਗ ਆਉਂਦੇ, ਕਈਆਂ ਵਧੀਆ, ਕਈਆਂ ਦੇ ਨਾਲ ਹੀ ਫਿਟਿੰਗ ਆਈ ਹੁਣ ਕੰਪਨੀ ਵੱਲੋਂ ਆਉਂਦਾ ਜੀ, ਤੇ ਆਪਾਂ ਕਦੋਂ ਆਈ ਮੋਡੀਫਿਕੇਸ਼ਨ ਕਰ ਦਿੰਦੇ ਆ, ਐਂ ਸਹੀ ਚੱਲੀ ਜਾਂਦੇ ਜੀ।
ਹੂੰ
ਹੁਣ ਆਪਣਾ ਆਹ ਕੀਤਾ ਜੀ, ਆਪਣਾ ਆਹ ਆਪਾਂ ਜਮਾਂ 0 ਮੀਟਰ ਕੀਤਾ ਸੀ, 100 ਤੋਂ ਜਾਂ 200 ਚੱਕਰ ਤੋੜਦਾ ਜੀ।
ਹੂੰ ਇਹ ਕੀਤਾ। ਹੂੰ
ਤੇਲ ਖਰਚੇ ਵੱਲੋਂ ਕਿਸੇ ਗੱਲੋਂ ਕੋਈ ਨਹੀਂ, ਪੂਰਾ ਆਪਣੇ ਆਣੀ ਵੱਧ ਖਾਂਦਾ, ਅੱਗੇ ਨਾਲੋਂ ਘੱਟ ਹੀ ਖਾ ਰਿਹਾ ਜੀ।
ਹੂੰ ਹੂੰ ਹਾਲੈਂਡ ਨੂੰ ਥੋੜਾ ਜਿਹਾ ਹੈਗਾ ਨਾ 100 ਕੇ 200 ਚੱਕਰ ਤੋੜ ਕੇ ਚੱਲਦੇ ਹਨ।
ਹਾਂਜੀ, 100-200 ਚੱਕਰ ਤੋੜੇ ਜੀ, ਉਹਦੇ ਲਈ ਬਹੁਤ ਵਧੀਆ, ਕਿਉਂਕਿ ਆਪਾਂ ਨੂੰ ਪਤਾ ਲੱਗਦਾ ਰਹਿੰਦਾ ਜੀ। ਜੇ ਮੰਨ ਕੇ ਆਪਾਂ ਜਮਾਂ ਚੱਕਰਾਂ ਤੋੜੇ, ਉਹਦਾ ਅਸਰ ਕਲੱਚ ਤੇ ਹੀ ਜਾਣਾ ਜੀ।
ਹੂੰ ਕਲੱਚ ਤੇ ਜਾਣਾ।
ਠੀਕ ਹੈ ਨਾ, ਉਹਦਾ ਕਲੱਚ ਤੇ ਜਾਣਾ, ਨਹੀਂ ਤਾਂ ਮਗਰ ਨਹੀਂ ਸਕਦੇ।
ਹੂੰ
ਜੇ ਆਪਾਂ ਚੱਕਰ ਹੀ ਨਾ ਤੋੜਨਾ, ਟਰੈਕਟਰ ਨੂੰ ਆਪਣਾ ਪਤਾ ਨਾ ਲੱਗੇ ਚੱਕਰ ਤੋੜਦਾ, ਤੇ ਪਰ ਆਪਾਂ ਨੂੰ ਪਤਾ ਨਹੀਂ ਲੱਗਦਾ ਜੀ।
ਹੂੰ ਆਹ ਗੱਲ ਨਾ ਵੀਰ ਨੇ ਬੜੀ ਸਿਆਣੀ ਕੀਤੀ ਹੈ ਨਾ Jagroop, ਵੀ ਜਿਹੜੇ ਆਪਾਂ ਰੋਕ ਦਿੰਦੇ ਆ ਜਮਾਂ ਹੀ, ਵੀ ਇੰਨੇ ਕੈੜੇ ਕਰ ਦਿੰਦੇ ਆ, ਉਹ ਫਿਰ ਪਿੱਛੋਂ ਕੋਈ ਨਾ ਕੋਈ ਭੰਨਣਾ ਹੀ ਹੁੰਦਾ ਉਹਨਾਂ ਨੇ।
ਤੇ ਉਹ ਅਸਰ ਆਪਣੇ ਕਲੱਚ ਤੇ ਹੀ ਆਉਣਾ ਜੀ। ਠੀਕ ਹੈ, ਨੁਕਸਾਨ ਆਪਣਾ 100 200 ਚੱਕਰ ਤੋੜਦਾ ਟਰੈਕਟਰ ਨੂੰ ਦਾਜ ਰਹਿੰਦਾ ਜੀ।
ਹੂੰ।
ਜੇ ਕਈ ਵਾਰ ਹੁਣ ਆਪਾਂ 500 1000 ਚੱਕਰ ਹੀ ਤੋੜਦਾ, ਉਹਦੇ ਲਈ ਗਲਤ ਹੈ ਜੀ।
ਵੀ ਪਤਾ
ਉਹਦਾ ਫਿਰ ਮੰਨ ਲਓ ਨਹੀਂ ਪਤਾ ਲੱਗਾ, ਉਹ ਤੇਲ ਵੀ ਵੱਧ ਖਾਣਾ ਜੀ ਉਹਨੇ ਤਾਂ।
ਉਹ।
ਜੇ 1000 ਚੱਕਰ ਤੋੜੂਗਾ, ਤੇਲ ਵੱਧ ਖਾਣਾ ਜੀ।
ਹੂੰ ਹੂੰ
ਠੀਕ ਹੈ ਨਾ, 100 200 ਚੱਕਰ ਤੋਂ ਡਰਾਈਵਰ ਨੂੰ ਪਤਾ ਲੱਗਦਾ ਰਹਿੰਦਾ ਜੀ ਇੱਕਦਮ। ਠੀਕ ਆ, ਅਹਿਸਾਸ ਹੁੰਦਾ ਵੀ ਹਾਂ ਮੇਰਾ ਟਰੈਕਟਰ 200 ਚੱਕਰ ਵਧੀਆ ਤੁਰਿਆ ਜੀ, ਸੌਖਾ।
ਹੂੰ। ਵੀ ਪਤਾ ਲੱਗਦਾ ਰਹਿੰਦਾ ਮਗਰ ਕੀ ਕਿੰਨਾ ਕੁ ਲੋਡ ਆ।
ਹਾਂ ਜੀ, ਕਈ ਵਾਰ ਆਪਾਂ ਟਰੈਕਟਰ ਚੱਕਰ ਨਹੀਂ ਤੋੜਦਾ, ਆਪਾਂ ਹਾਲ ਦੇ ਹਾਲ ਥੱਲੇ ਛੱਟੀ ਜਾਂਦੇ ਹਾਂ, ਉਹ ਅਸਰ ਕਲੱਚ ਪਲੇਟ ਦਾ, ਟਰੈਕਟਰ ਨੇ ਨਹੀਂ ਦਬਣਾ ਜੀ, ਉਹ ਅਸਰ ਕਲੱਚ ਤੇ ਹੀ ਆਈ ਜਾਣਾ ਜੀ, ਗੇਅਰ ਦਾ।
ਹੂੰ ਹੂੰ। ਜਾਂ ਗੇਅਰ ਭੰਨੂ, ਕੋਈ ਨਾ ਕੋਈ ਤਾਂ ਤੋੜੂਗਾ ਹੀ।
ਕਿਉਂਕਿ ਪਹਿਲੀ ਗੱਲ ਤਾਂ ਇਹ ਤੱਕ ਕਿਸੇ ਦੀ ਕੰਪਲੇਂਟ ਨਹੀਂ ਆਉਂਦੀ, ਚਲੋ ਮੇਜਰ ਹਰ ਇੱਕ ਟਰੈਕਟਰ 'ਚ ਆ ਜਾਂਦੀ ਹੈ ਜੀ ਉਹ ਚੱਲ, ਕਿਉਂਕਿ ਆਪਣੇ ਮਸ਼ੀਨਰੀ ਲੈਣੀ ਚ ਮੱਲੋ ਮੱਲੀ ਆ ਜਾਂਦੀ ਆ, ਹਰ ਇੱਕ 'ਚ ਨਹੀਂ ਆਉਂਦੀ, ਕਈ ਮੱਲੋ ਮੱਲੀ ਤੇ, ਪਰ ਐ ਨਹੀਂ ਜੀ।
ਸੌ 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 ਆ ਜਾਂਦੀ। ਹੂੰ। ਇਹਦਾ ਤੁਸੀਂ ਸਾਰਾ ਹੀ ਕੀਤਾ ਕੇਮ ਦਾ ਤੇ ਉਹਦਾ।
ਹਾਂਜੀ, ਸਾਰੀ ਮੋਡੀਫਿਕੇਸ਼ਨ ਕੀਤੀ
ਇਹ ਹੁਣ ਇਹ ਕਿੰਨਾ ਮਾਡਲ ਟਰੈਕਟਰ ਆ?
ਇਹ ਮਤਲਬ 23 ਮਾਡਲ।
23 ਮਾਡਲ ਆ ਤੇ 25 ਚੱਲ ਪਿਆ।
ਹਾਂ ਹਾਂਜੀ, 2 ਸਾਲ ਹੋ ਗਏ ਕੀਤੇ ਨੂੰ।
ਕੋਈ ਕੰਪਲੇਂਟ?
ਆ ਜਮਾ ਨਹੀਂ ਕੋਈ ਇੱਕ ਵਾਰੀ ਵੀ। ਆਹ ਤੁਹਾਡੇ ਸਾਹਮਣੇ ਜੀ, ਆਪਾਂ ਸਪਰੇਅ ਵੀ ਨਹੀਂ ਮਾਰੀ, ਤੁਸੀਂ ਖੁੱਲੇ ਦੀ ਦਿਖਾ ਦਿਓ ਜੀ।
ਹੂੰ। ਮੈਂ ਅੱਛਾ, ਤੂੰ ਇਹ ਕਰਕੇ ਇਹ ਤੋਂ ਬਾਅਦ ਸਪਰੇਅ ਨਹੀਂ ਮਾਰੀ?
ਨਹੀਂ ਮਾਰੀ ਕੋਈ, ਆਪਣਾ ਨਟ ਤੋਂ ਵੀ ਤੁਸੀਂ ਦਿਖਾ ਦਿਓ, ਕਿਸੇ ਪਾਸੋਂ ਐ ਨਹੀਂ ਹੋਊਗਾ ਵੀ ਕੋਈ ਖੁੱਲਿਆ ਟਰੈਕਟਰ।
ਹੂੰ
ਠੀਕ ਹੈ ਨਾ, ਨਾ ਕੋਈ ਆਪਣਾ ਨਟ ਦੇ ਕੋਈ ਵੇਖੋ ਜੀ ਕੋਈ ਖਰਾਬ ਹੋਇਆ ਕਿਸੇ ਪਾਸਿਓਂ, ਨਾ ਲੀਕਿੰਗ ਨਹੀਂ ਸ਼ੀਕਿੰਗ। ਕਦੋਂ ਟਰੈਕਟਰ ਤਿਆਰ ਕਰਕੇ ਜੀ ਆਪਾਂ, ਸੌਰੀ, ਕਰਤਾ ਤਿਆਰੀ, ਉਹਨੂੰ ਚਲਾਉਣਾ ਜੀ।
ਹੂੰ। ਤੁਸੀਂ ਟੈਸਟਿੰਗ ਕਰਦੇ ਹੋ?
ਹਾਂ, ਟੈਸਟਿੰਗ ਕਰਦੇ ਜੀ, ਆਪਾਂ ਨੂੰ 13 ਹਲ ਹੈਗਾ ਜੀ, ਕਿਉਂਕਿ ਆਪਣੀ ਜਗ੍ਹਾ ਥੋੜ੍ਹੀ ਉਸ ਹਿਸਾਬ ਨਾਲ 13 ਹਲ ਆਪਣੇ ਕੋਲ, ਠੀਕ ਆ, ਉਹ ਪੂਰੇ ਹੈਵੀ ਹਲ ਆ, ਉਹਦੇ ਨਾਲ ਆਪਾਂ ਚਲਾਈਦਾ ਜੀ।
ਓਕੇ ਓਕੇ।
ਚਲਾ ਕੇ ਓਕੇ ਕਰਕੇ ਉਹਨੂੰ ਆਪਾਂ ਸਾਰਾ ਵਾਸ਼ਿੰਗ ਕਰਕੇ ਚੰਗੀ ਤਰ੍ਹਾਂ, ਕਿਉਂ ਟਰੈਕਟਰ ਠੰਡਾ ਹੋ ਜਾਂਦਾ, ਐ ਨਹੀਂ ਗਰਮ ਦੇ ਪਾਣੀ ਮਾਰੀਦਾ ਜੀ।
ਫਿਰ ਜਿਵੇਂ
ਗਰਮ ਨਹੀਂ, ਗਰਮ ਤੇ ਨਹੀਂ ਪਾਣੀ ਮਾਰਨਾ ਚਾਹੀਦਾ।
ਨਹੀਂ ਮਾਰਨਾ ਚਾਹੀਦਾ।
ਉਹਦਾ ਠੰਡਾ ਹੋ ਗਿਆ ਟਰੈਕਟਰ ਜੀ, ਉਹਦਾ ਮਤਲਬ ਹੋ ਗਿਆ, ਉਦੋਂ ਪਾਣੀ ਮਾਰ ਕੇ ਆਪਾਂ ਸਾਰਾ ਵੇਖਣਾ ਲੀਕ ਸ਼ੀਕ, ਫਿਰ ਆਪਾਂ ਸ਼ੋਅ ਆਪਾਂ ਲਾਉਣਾ ਜੀ ਸਾਰਾ।
ਹੂੰ। ਇਹਦਾ ਕਾਰਨ ਗਰਮ ਤੇ ਕਾਹਤੋਂ ਨਹੀਂ ਮਾਰਨਾ?
ਕਈ ਵਾਰ ਆਪਣੇ ਬਲਾਕ 'ਚ ਕਈ ਵਾਰ ਕਹਿੰਦੇ ਆਪਣੇ ਵੀ ਪ੍ਰੋਬਲਮ ਆਈ ਜੀ, ਕੋਈ ਗਰਮ ਤੇ ਆਪਾਂ ਹੁੰਦਾ ਹੀਟ ਹੋਣ ਦਾ ਚਾਂਸ ਹੁੰਦਾ ਜੀ।
ਓਕੇ।
ਹਾਂਜੀ
ਇਹਦਾ ਅੱਗੋਂ ਤੋਂ ਤੂੰ ਕਰਤਾ ਘੜਾ ਇਹਨੂੰ, ਕਲੱਚ ਦਾ ਫਿਰ ਚੇਂਜ ਕੀਤਾ ਸੀ ਕਿ ਨਹੀਂ?
ਹਾਂਜੀ ਸਰ, ਹਾਂਜੀ। ਨਹੀਂ, ਕਲੱਚ ਨਹੀਂ ਹਜੇ ਤੱਕ ਕੋਈ ਪ੍ਰੋਬਲਮ ਨਹੀਂ ਆਈ, ਕਦੋਂ ਆਈ ਆਪਾਂ ਉਹ ਤੋਂ ਕਰੀ ਜਾਂਦੇ ਜੀ, ਉਸ ਤੋਂ ਬਾਅਦ ਕਿਸੇ ਦੀ ਕੰਪਲੇਂਟ ਨਹੀਂ ਆ ਰਹੀ ਆਪਣੇ ਕੋਲੇ।
ਇਹ ਕਰਨ ਤੋਂ ਬਾਅਦ ਜਿੰਨਾ ਚਿਰ ਚੱਲਦਾ ਜ਼ਿਮੀਂਦਾਰ ਚਲਾਉਂਦਾ, ਉਦੋਂ ਬਾਅਦ ਤੁਸੀਂ ਇਹਦੀ ਕਲੱਚ ਪਲੇਟ ਦੇ ਵਿੱਚ ਮੋਡੀਫਿਕੇਸ਼ਨ ਕਰਦੇ ਹੋ
ਹਾਂਜੀ, ਕਰਦੇ ਆ ਜੀ।
ਵੀ ਅਪਡੇਸ਼ਨ ਵੀ ਉਹਨੂੰ ਹੈਵੀ ਲਾ ਲਓ, ਵੱਡੀ ਲਾ ਲਓ, ਕਰਦੇ ਹੋ।
ਹਾਂਜੀ, ਹੈਵੀ ਹੁੰਦਾ, ਹੈਵੀ ਕਰ ਦਈਦੀ ਆ, ਉਸ ਤੋਂ ਬਾਅਦ ਕਿਸੇ ਨੇ ਨਹੀਂ ਕਿਹਾ ਵੀ ਐਂ ਹੁੰਦੀ ਆ। ਚਲੋ ਕਈ ਵਾਰ ਆਪਾਂ ਕਲੱਚ 'ਚ ਪਲੇ ਨਹੀਂ ਵਹਿੰਦੇ ਬਈ, ਸਭ ਤੋਂ ਵੱਡੀ ਆਪਣੇ ਕਈਆਂ ਨੂੰ ਐਂ ਹੁੰਦਾ ਚਲੋ ਕਲੱਚ 'ਚ ਪਲੇ ਨਹੀਂ, ਜੇ ਆਪਾਂ ਕਲੱਚ 'ਚ ਪਲੇ ਵੇਖੋ, ਆ ਜਾਓ 2 ਮਿੰਟ।
ਹੂੰ। ਹਾਂ। ਹਾਂਜੀ ਹਾਂਜੀ, ਚਲੋ।
ਕਈ ਵਾਰ ਆਪਾਂ ਕਲੱਚ ਦੀ ਪਲੇ ਚੱਕੀ ਜਾਂਦੀ ਆ, ਉਹ ਕਲੱਚ ਪਲੇਟ ਆਪਾਂ ਛੇਤੀ ਉੱਡ ਜਾਂਦਾ, ਕਾਰਨ ਕਿ ਉਹਦਾ ਇੱਕ ਪਾਸਾ ਉੱਡੂ ਕਲੱਚ ਦਾ ਬਈ।
ਹੂੰ। ਅੱਛਾ, ਇੱਕ ਪਾਸਾ।
ਹਾਂ, ਕਦੋਂ ਆਪਾਂ ਪਲੇ ਰੱਖਦੇ ਕਲੱਚ ਦੀ ਲਾਈਫ ਦੁੱਗਣੀ ਹੋ ਜਾਂਦੀ ਆ, ਕਿਉਂਕਿ ਕਲੱਚ 'ਚ ਸਾਹ ਹੁੰਦਾ, ਕਈ ਵਾਰ ਸਾਹ ਮੁੱਕ ਜਾਂਦਾ, ਉਧਰ ਆਪਾਂ ਪੈਰ ਰੱਖਿਆ ਜਾਂਦਾ ਜੀ, ਉਹ ਸਾਹ ਅੱਗੇ ਨਾਲ ਮੁੱਕ ਜਾਂਦਾ, ਘਸਾਵਟ ਹੋ ਜਾਂਦੀ ਆ।
ਓਕੇ। ਹੂੰ ਹੂੰ। ਉਹਨਾਂ ਕਸਰ ਦੀ ਕਿੰਨੀ ਪਲੇ ਚਾਹੀਦੀ ਹੈ?
ਕਿਉਂਕਿ ਕਈ ਮੰਨ ਕੇ ਅੱਧੀ ਇੰਚ ਦਾ ਚਾਹੀਦੀ ਹੈ, ਮਤਲਬ ਸੌਰੀ ਅੱਧੀ ਇੰਚ ਤੋਂ ਘੱਟ, ਹਾਂਜੀ, ਮਤਲਬ ਆਹ ਪਲੇਨ ਨਹੀਂ ਚਾਹੀਦੀ ਆ ਕੋਈ, ਅੱਧੀ ਇੰਚ ਤੋਂ ਥੋੜੀ ਘੱਟ ਹੋਵੇ, ਪਰ ਐ ਕਲੱਚ ਹਿਲਦਾ ਹੋਣਾ ਚਾਹੀਦਾ।
ਅੱਧੀ ਇੰਚ ਚਾਹੀਦੀ ਹੈ ਬੇਟਾ ਕਲੱਚ ਪਲੇਟ।
ਕਿਵੇਂ ਆਪਾਂ ਸੈਂਟੀਮੀਟਰ ਦੇ ਹਿਸਾਬ ਨਾਲ ਦੱਸ ਸਕਦੇ ਹਾਂ, ਸੈਂਟੀਮੀਟਰ ਕਈ ਵਾਰ ਔਖਾ ਹੁੰਦਾ, ਆਪਾਂ ਜੱਟ ਸੌਦੇ ਵਾਂਗੂ ਕਹਿੰਦਾ ਅੱਧੀ ਇੰਚ ਤੋਂ ਘੱਟ ਹੋਣੀ ਚਾਹੀਦੀ ਹੈ, ਮਤਲਬ ਆਹ ਕਲੱਚ ਹਿਲਦਾ ਹੋਣਾ ਚਾਹੀਦਾ ਜੀ।
ਹੂੰ। ਉਹ ਹਾਂ ਹਾਂ, ਜਮਾ ਟਾਟ ਨਹੀਂ ਚਾਹੀਦਾ।
ਹਾਂ, ਇਹਦੀ ਆਪਣੀ ਲਾਈਫ ਹੋਰ ਬਣ ਜੂ ਕਲੱਚ ਦੀ, ਭਲਾ ਇਹਦੀ 5 ਤੋਂ 6 ਕਰ ਦੋ, ਐ ਕਈ ਵਾਰ ਕਲੱਚ ਤੇ ਪਲੇ ਹੀ ਨਾ ਹੋਈ ਜੀ, ਆਪਣਾ ਕਲੱਚ ਉੱਥੇ ਕੀ ਕਰ ਹਾਂ ਨਾਲ ਲੱਗਿਆ, ਕਲੱਚ ਦੀ ਲਾਈਫ ਆਪਣੀ ਪਲੇ ਨਾਲ ਹੀ ਵਧਣੀ ਹੈ ਜੀ।
ਹੂੰ। ਕਲੱਚ ਕੀ ਕਰੂ, ਉਹ ਤਾਂ ਇੱਕ ਹਿਸਾਬ ਦੇ ਨਾਲ ਲੱਗੀ ਜਾਂਦਾ। ਹੂੰ। ਜੌਨ ਡੀਅਰ
ਹਾਂਜੀ,
ਹਾਂ, ਜੌਨ ਡੀਅਰ ਇਹ ਤੇ ਹਾਲੈਂਡ ਤੇ ਜੌਨ ਡੀਅਰ ਦੋਨਾਂ ਚ ਮੋਡੀਫਿਕੇਸ਼ਨ ਸੇਮ ਸੇਮ ਜੀ ਹੈ ਨਾ?
ਸੇਮ ਸੇਮ ਹੁੰਦੀ ਹੈ ਜੀ।
ਵੀ ਜ਼ਿਆਦਾ ਕੋਈ ਫਰਕ ਨਹੀਂ ਹੈਗਾ।
ਇਹਦੇ ਕਈ ਵਾਰ ਆਪਾਂ ਇੰਜਨ ਜੀ ਹੋ ਜਾਂਦੇ, ਤੁਹਾਨੂੰ ਪਤਾ ਇੰਜਨ ਦਾ ਸਾਰਿਆਂ ਦੀ ਹੋ ਜਾਂਦੀ ਹੈ, ਪਰ ਜੀ ਇੰਜਨ ਵਾਲੇ ਉਹ ਵਾਸਤੇ ਖੇਤੀਬਾੜੀ ਵਾਸਤੇ ਨਹੀਂ, ਜ਼ਿਮੀਂਦਾਰ ਵਾਸਤੇ ਆਪਾਂ ਨੂੰ ਕਿੰਨੀ ਆਪਾਂ ਨਾਰਮਲ ਮੋਡੀਫਿਕੇਸ਼ਨ ਵਧੀਆ ਹੁੰਦੀ ਹੈ ਜੀ।
ਹਾਂ ਹੂੰ ਲੈ ਆਓ ਇੱਥੇ ਲਾ ਲਓ ਨਾਲ।
ਕਈ ਵਾਰ ਆਪਾਂ ਕਰਦੇ ਆ ਜੀ, ਹੁਣ ਬਾਈ ਉਹਨਾਂ ਦੀ ਮੋਡੀਫਿਕੇਸ਼ਨ ਕੀਤੀ ਆ ਜੀ, ਪਹਿਲਾਂ ਬਾਈਆਂ ਚੱਕਰ ਬਹੁਤ ਤੋੜਦਾ ਸੀ, ਮਨ ਖੁਸ਼ ਨਹੀਂ ਬਾਈ, ਚਲੋ ਆਪਣੇ ਹੁੰਦੇ ਤੇਲ ਖਰਚ ਕਦੋਂ ਦੀ ਆਪਣੀ ਕੀਤੀ ਆ ਨਾ, ਤੇਲ ਖਰਚੇ ਵੱਲੋਂ ਬਾਈ ਨੇ ਕਿਹਾ ਵੀ ਬਹੁਤ ਅੱਗੇ ਫਰਕ ਆ, ਪੂਰਾ ਖੁਸ਼ ਆ, ਜ਼ੋਰ ਵੱਲੋਂ ਪੂਰਾ ਬਾਈ।
ਹੂੰ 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 ਖੁਸ਼ ਆ ਪੂਰਾ।
ਹੁਣ ਅਸੀਂ 13 ਹਲਾਂ ਦੇ ਬਾਈ ਕਹਿੰਦਾ ਪੂਰਾ ਵਧੀਆ ਮਨ ਖੁਸ਼ ਹੋ ਕੇ ਚੱਲਦਾ, 15 ਪਾ ਲਈਏ ਤਾਂ ਵੀ ਕੋਈ ਚੱਕਰ ਨਹੀਂਗਾ।
ਹੂੰ ਸਵਾਦ ਵੀ ਤਾਂ ਹੀ ਆ ਨਾ।
ਚਲੋ ਠੀਕ ਆ, ਸਵੇਰ ਸਵਾਦ ਹੁੰਦਾ ਚਲਾਉਣ ਦਾ ਕਿ ਟਰੈਕਟਰ ਦਬੀ ਜਾਵੇ ਦਬੀ ਜਾਵੇ ਦਬੀ ਜਾਵੇ, ਕਿਉਂਕਿ ਦਬਣ ਦੇ ਪਿੱਛੇ ਟਰੈਕਟਰ ਆਪਣਾ ਟਰੈਕਟਰ ਚੱਲਦਾ, ਆਪਣਾ ਮਨ ਆਪ ਹੀ ਖੱਟਾ ਪੈਂਦਾ, ਮਨ ਹੀ ਨਹੀਂ ਕਰਦਾ, ਉੱਤੇ ਬਹਿ ਜਾਈਦਾ ਦਬੀ ਜਾਂਦਾ ਬੰਦਾ, ਮਨ ਖੁਸ਼ ਹੁੰਦਾ।
ਹੂੰ ਮਨ ਹੀ ਨਹੀਂ ਕਰਦਾ। ਹੂੰ ਵੀਰੇ ਹੁਣ ਇਹਨਾਂ ਦੀਆਂ ਕੇਮਾਂ ਨਹੀਂ ਮਿਲਦੀਆਂ ਪਈਆਂ, ਆਪਾਂ ਨੂੰ ਸਭ ਨੂੰ ਪਤਾ।
ਠੀਕ ਹੈ ਨਾ ਜੀ? ਹਾਂਜੀ ਵੀਰੇ। ਹਾਂਜੀ, ਨਹੀਂ ਮਿਲਦੀ ਕਿਉਂਕਿ
ਤੇ ਤੁਸੀਂ ਕੇਮ ਦਾ ਹੱਲ ਆਪੇ ਉਹ ਜਿਹੜੀ ਸਿੱਧੀ ਜਿਹੀ ਤੈਨੂੰ ਗੱਲ ਦੱਸਾਂ, ਜੋ ਵੀ ਤੁਸੀਂ ਕਲਾਕਾਰੀ ਕਰਦੇ ਹੋ ਉਹ ਕਰ ਲੈਂਦੇ ਹੋ?
ਹਾਂਜੀ ਹਾਂਜੀ ਕਰ ਲਈਦੀ ਜੀ। ਆਪਣੀ ਕੇਮ ਦਾ ਤੁਹਾਨੂੰ ਐਂ ਵੀ ਨਵੀਂ ਲਿਆਂਦੀ ਤੇ ਇੱਕ ਬਰਾਬਰ ਹੋ ਗਈ ਆਪਣੀ, ਤੁਹਾਨੂੰ ਪਤਾ ਲੱਗੂ ਵੀ ਆਪਣੀ ਕੀਤੀ ਹੋਈ ਹੈ, ਵੀ ਐਂ ਲੱਗੂ ਨਵੀਂ ਲਿਆਂਦੀ ਹੋਈ ਹੈ ਜੀ, ਜਮਾ ਇੱਕ ਵਾਰੀ।
ਓਕੇ, ਜਮਾ ਐਨ ਸੇਮ। ਟੂਲ ਆਪਣੇ ਕੋਲ ਵਧੀਆ ਉਦਾਂ ਦਾ ਹੈਗਾ।
ਸਾਰਾ ਟੂਲ ਵਧੀਆ ਜੀ ਆਪਣਾ, ਵਧੀਆ ਸਾਰਾ ਕੁਝ ਜੀ। ਐਂ ਤੁਹਾਨੂੰ ਐਂ ਲੱਗੂ ਵੀ ਆਪਣੀ ਨਵੀਂ ਹੁੰਦੀ ਹੈ ਕਿਵੇਂ ਜੀ, ਕਿਉਂਕਿ ਇਹਦੀ ਕੇਮ ਤਾਂ ਮਿਲ ਹੀ ਰਹੀ ਹਾਲੈਂਡ ਦੀ, ਬਹੁਤ ਔਖੀ ਮਿਲ ਰਹੀ ਆ ਜੀ, ਕੋਈ ਮਿਲਦੀ ਬਹੁਤ ਜ਼ਿਆਦਾ ਹੀ ਮਹਿੰਗੀ ਮਿਲਦੀ ਆ।
ਹੂੰ ਬਹੁਤ ਔਖੀ ਆ ਹਨਾ। ਹਾਂ
ਕਈ ਵਾਰ ਬੰਦਾ ਆਪਣੇ ਉਵੇਂ ਹੁੰਦਾ ਜੀ, ਫਿਰ ਔਖਾ ਬਹੁਤ ਹੋ ਜਾਂਦਾ ਜੀ,
ਹੂੰ ਹੂੰ ਉਹ ਕਈ ਵਾਰੀ ਪੈਸੇ ਵੀ ਲਾ ਲਈਦੇ ਆ, ਮਿਲਦੀ ਤਾਂ ਵੀ ਨਹੀਂ।
ਪਰ ਤਾਂ ਵੀ ਨਹੀਂ ਮਿਲਦੀ ਜੀ, ਔਖਾ ਬਹੁਤ ਹੋ ਜਾਂਦਾ ਜੀ।
ਉਹਨਾਂ ਨੇ ਰਗੜ ਕੇ ਪੈਕਿੰਗ ਉਸ ਹਿਸਾਬ ਨਾਲ ਪਾਈ ਹੁੰਦੀ।
ਹਾਂਜੀ ਹਾਂਜੀ
ਇਹਦੀ ਕੇਮ ਇਹ 5310 ਆ ਹਨਾ ਵੀਰੇ, ਇਹਦੇ ਜ਼ਰੂਰਤ ਪੈਂਦੀ ਆ ਕੇਮ ਦੇ?
ਹਾਂਜੀ, ਇਹਦੀ ਜ਼ਰੂਰਤ ਪੈਂਦੀ ਹੈ ਜੀ।
ਪਹਿਲਾਂ ਵਾਲੇ ਮਾਡਲ ਆ ਹਨਾ ਉਹ, ਮਤਲਬ ਉਸ ਹਿਸਾਬ ਨਾਲ।
ਕਿਉਂ ਪਹਿਲਾਂ ਐਲਟੀ ਮਾਡਲ ਆਉਂਦੇ ਸੀ ਜੀ, ਉਹ ਐਲਟੀ ਮਾਡਲ ਦੇ ਟਰੈਕਟਰ ਦਾ ਬਹੁਤ ਫਰਕ ਆ ਜੀ।
ਹਾਂ
ਹੁਣ ਤੁਸੀਂ ਇਹਨੂੰ ਆਪਾਂ ਕਿਵੇਂ ਲਿਆਂਦਾ ਉਵੇਂ ਚਲਾ ਲਓ ਜੀ, ਐਲਟੀ ਮਾਡਲ ਹੈਗਾ ਉਹ ਵੀ 53, ਇਹ ਵੀ 53, ਉਹ ਇਹਦੇ ਨਾਲੋਂ ਵੱਧ ਜ਼ੋਰ ਲਾਊਗਾ ਜੀ।
ਹੂੰ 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 ਹਾਂ, ਉਹ ਉਦੋਂ
ਹਾਂ, ਅਕਸਰ ਉਹ ਵੀ 53 10, ਉਹ ਵੀ 53 10 ਆ, ਉਹ ਵੱਧ ਜ਼ੋਰ ਲਾਊਗਾ, ਕਿਉਂਕਿ ਇਹਦੀ ਕੇਮ ਆਪਣੀ ਰਗੜੀ ਨਹੀਂ ਜਾਂਦੀ।
ਹਾਂ ਇਹਦੀ ਨਹੀਂ ਰਗੜੀ ਜਾਂਦੀ, ਇਹਦੀ ਨਵੀਂ ਬਣੀ ਹੈ ਤੇ ਮਿਲ ਜਾਂਦੀ ਇਹਦੀ।
ਨਹੀਂ, ਇਹਦੀ ਨਹੀਂ ਰਗੜੀ ਜਾਂਦੀ, ਇਹਦੀ ਨਵੀਂ ਪੈਣੀ ਆ, ਕਿਉਂਕਿ ਫਰਕ ਵੀ ਇੱਕ ਤੁਸੀਂ ਕਹਿ ਸਕਦੇ ਆ ਫਰਕ ਥੋੜਾ ਹੀ ਆ, ਚੀਜ਼ ਉਹੀ ਆ, ਕੇਮ ਦਾ ਫਰਕ ਥੋੜਾ ਹੀ ਆ।
ਅੱਛਾ, ਹਾਂ ਕਿਸੇ ਦਿਨ ਆਪਾਂ ਵਰਕਸ਼ਾਪ ਤੇ ਆਏ ਨਾ, ਆਪਾਂ ਦੋਵੇਂ ਕੇਮਾਂ ਦਿਖਾਉਣੀਆਂ।
ਮੈਂ ਤੁਹਾਨੂੰ ਕੇਮਾਂ ਦਿਖਾਊਂਗਾ, ਤੁਸੀਂ ਕਹਿ ਸਕਦੇ ਯਾਰ ਕੇਮਾਂ ਦਾ ਯਾਰ ਇੱਕੋ ਜਿਹੀਆਂ, ਤੁਸੀਂ ਬਦਲਦੇ ਕੀ ਇਹਦਾ।
ਹਾਂ ਹਾਂ ਉਹ ਦਿਖਾਉਣਾ।
ਪਰ ਆਪਾਂ ਤੁਸੀਂ ਕਿਵੇਂ ਹੁਣ ਆਹ ਕੇਮ ਕੰਪਨੀ ਵੱਲੋਂ ਤੁਸੀਂ ਐਂ ਚਲਾ ਲਓ, ਕਦੋਂ ਆਪਾਂ ਉਹ ਕੇਮ ਪਾਈ ਤੁਹਾਨੂੰ ਟਰੈਕਟਰ ਦੀ ਆਵਾਜ਼ ਦਾ ਤੇ ਖਿਚਾਈ ਦਾ ਤੁਹਾਨੂੰ ਆਪ ਪਤਾ ਲੱਗੂਗਾ ਜੀ।
ਹੂੰ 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 ਹੂੰ
ਠੀਕ ਹੈ ਨਾ? ਕਈ ਵਾਰ ਆਪਾਂ ਨੂੰ ਹੁੰਦਾ, ਕਈ ਹੁੰਦਾ ਯਾਰ ਕੇਮਾਂ 'ਚ ਫਰਕ ਤਾਂ ਉਹ ਚੀਜ਼ ਦਾ ਹੈ ਨਹੀਂ, ਪਰ ਕੇਮ ਦਾ ਫਰਕ ਥੋੜ੍ਹੀ ਦੋ ਚੀਜ਼ਾਂ ਦਾ ਹੀ ਫਰਕ ਹੈ ਇਹ 'ਚ।
ਹੂੰ ਹੂੰ
ਠੀਕ ਹੈ, ਰੌਲਾ ਕੀ ਉਹ ਚੀਜ਼ ਦਾ ਅਗਰ ਆਪਾਂ ਕੱਢ ਲੈਂਦੇ ਆ ਵੀ ਆਪਾਂ ਰਗੜੀ ਨਹੀਂ, ਉਹ ਚੀਜ਼ ਇਹ 'ਚ ਸਭ ਦੋ ਟੋਆਂ ਦਾ ਹੀ ਫਰਕ ਪੈਂਦਾ।
ਮੈਸੀ ਆ ਜਾ, ਮੈਸੀ ਕੋਲ ਵੀ ਚੱਲੀਏ। ਹਲ ਪਾ ਲਿਆਂਦੇ ਵੀਰਾਂ ਨੇ।
ਹਾਂਜੀ, ਮੈਸੀ ਜੀ।
ਯਾਰ ਮੈਸੀ ਦੀ ਨਾ ਕਲੱਚ ਪਲੇਟ ਕਈ ਵਾਰੀ ਇੱਕ ਦੋ ਵੀਰਾਂ ਨੇ ਮੈਨੂੰ ਦੱਸਿਆ ਵੀ ਖੜਦੀ ਨਹੀਂ, ਖੜਾ ਦੇਗਾ?
ਹਾਂਜੀ ਵੀਰੇ, ਕਿਉਂਕਿ ਮੈਸੀ ਦਾ ਵੀਰੇ ਆਪਾਂ ਨੂੰ ਪਹਿਲੇ ਦਿਨ ਤੋਂ ਆਪਾਂ ਮੈਸੀ ਦਾ ਪਿਆਰ ਰੱਖਣਾ ਵੀ, ਮੈਂ ਤਾਂ ਪੂਰਾ ਪਿਆਰ ਆ ਵੀ ਆਪਣੇ ਹੁਣ ਤੱਕ ਵੀ ਪਤਾ ਨਹੀਂ ਕਿੰਨੇ ਕੁ ਟਰੈਕਟਰ ਆਪਾਂ ਮੈਸੀਆਂ ਦੀ ਮੋਡੀਫਿਕੇਸ਼ਨ ਕਰਤੀ ਬਈ।
ਤੈਨੂੰ ਪਿਆਰ ਆ ਇਹਦੇ ਨਾਲ ਦਿਲੋਂ। ਹੂੰ
ਕਲੱਚ ਦੀ ਕੰਪਲੀਟ ਤਾਂ ਆਪਣੇ ਵੀ ਦੂਰੋਂ ਵੀ ਟਰੈਕਟਰ ਆ ਰਹੇ ਆ, ਕਾਰਨ ਕਿ ਦੀ ਪਹਿਲਾਂ ਕੰਪਨੀ ਫਿਟਿੰਗ ਚੱਲਦੀ ਆ ਵਧੀਆ, ਕਈ ਵਾਰ ਦੂਰੀ ਵਾਰ ਕਲੱਚ ਹੁੰਦਾ, ਇਹਦੀ ਸੈਟਿੰਗ ਵੀ ਬਹੁਤ ਔਖੀ ਆ, ਔਖੀ ਆ।
ਅੱਛਾ। ਹੂੰ ਅੱਛਾ, ਔਖੀ ਆ ਤਾਂ ਕਰਕੇ ਨਹੀਂ ਟਿਕਦੇ।
ਕਾਰਨ ਕਹਿੰਦੇ ਕਈ ਕਹਿੰਦੇ ਵੀ ਇਹਦੀ 1000 ਘੰਟੇ ਦੇ ਉੱਡ ਜਾਂਦੀ ਆ, ਕੋਈ ਕਹਿੰਦਾ 500 ਦੀ ਉੱਡ ਜਾਂਦੀ ਆ, ਐ ਨਹੀਂ ਉੱਡਦੀ ਵੀਰੇ।
ਹਾਂ ਹਾਂ
ਇਹਦੇ ਕਾਰਨ ਕੀ ਆ, ਕਦੋਂ ਆਪਾਂ ਉਹੀ ਗੱਲ ਫੇਰ ਆ ਗਈ ਪਲੇ ਵਾਲੀ ਵੀ ਆਪਾਂ ਕਈ ਵਾਰ ਪਲੇ ਨਹੀਂ ਬਹਿੰਦੇ, ਕਾਰਨ ਜਦੋਂ ਪੈਰ ਰੱਖ ਕੇ ਟਰੈਕਟਰ ਚੱਲਦਾ ਬਈ, ਉਹਦੇ ਪ੍ਰੋਬਲਮ ਆਉਂਦੀ ਆ ਬਈ। ਹੁਣ ਇਹਦੀ ਆਏ ਆ ਬਈ, ਆਮ ਇਹਦਾ ਕਲੱਚ ਤਿੰਨ ਫਿੰਗਰਾਂ ਵਾਲੀ ਆ ਬਈ।
ਹੂੰ ਅੱਛਾ,
ਹਾਂਜੀ,
ਤਿੰਨ ਫਿੰਗਰਾਂ ਮਤਲਬ ਉਹ ਜਿਵੇਂ ਤਿੰਨ ਤਿੰਨ ਫਰ।
ਹੁਣ ਉਹ ਹਾਂਜੀ ਨਹੀਂ, ਆਮ 6 ਫਿੰਗਰਾਂ ਕਲੱਚ ਹੁੰਦਾ ਏ, ਇਹਦੀ ਕਿਹਦਾ ਕਲੱਚ ਉਲਟਾ ਹੀ ਥੋੜਾ ਜਿਹਾ, ਇਹ ਸੈਟਿੰਗ ਤਾਂ ਹੀ ਔਖੀ ਆ।
ਅੱਛਾ ਸੌਰੀ, ਹਾਂ ਉਹ ਫਿੰਗਰਾਂ। ਅੱਛਾ।
ਕਿ ਹੁਣ ਬਾਈ ਜ਼ਿਮੀਂਦਾਰ ਕੋਲੇ ਖੜਾ, ਇਹਦੀ ਵੀ ਅੱਗੇ ਹੀ ਕੰਪਲੀਟ ਸੀ।
ਹੂੰ
ਹੁਣ ਬਾਈ ਹੁਣਾਂ ਦਾ ਕਲੱਚ ਤੋਂ ਪ੍ਰੋਬਲਮ ਕੀਤਾ ਆਪਾਂ, ਇਹ ਬਹੁਤ ਟਾਈਮ ਦੇ ਬਾਈ ਦੁਖੀ ਸੀ, ਚਲੋ ਇਹਦੀ ਮੋਡੀਫਿਕੇਸ਼ਨ ਕੀਤੀ, ਚਲੋ ਆਪਣਾ ਹੌਲੀ ਬਾਈ ਨਾਲ ਵਾਹ ਪੈਂਦਾ, ਕਈ ਵਾਰ ਬੰਦਾ ਨਹੀਂ ਪਤਾ ਲੱਗਦਾ ਜੀ।
ਹੂੰ ਹੂੰ ਹੂੰ
ਤੇ ਹੁਣ ਬਾਈ ਹੁਣਾਂ ਤਿੰਨ ਟਰੈਕਟਰ ਕਰਾਏ ਆਪਣੇ ਕੋਲ, ਇੱਕ ਹਾਲੈਂਡ ਮਹਿੰਦਰਾ ਦਾ ਕੰਮ, ਮੈਸੀ ਦਾ ਕਰਵਾਇਆ ਜੀ।
ਹੂੰ ਹੂੰ
ਮੋਡੀਫਿਕੇਸ਼ਨ ਫੁੱਲ ਦੱਸੀ ਆ ਬਾਈ ਨੂੰ, ਪੁੱਛ ਕੇ ਵੇਖੋ ਜੀ ਤੁਸੀਂ।
ਕਿਵੇਂ ਪਾਸ?
ਪੂਰਾ ਵਧੀਆ ਜੀ, ਪੂਰਾ ਵਧੀਆ, ਐਨ ਜਮਾ ਸੈੱਟ ਚੱਲਦਾ ਏ। ਜਿੱਥੇ ਹੁਣ ਚਲਾ ਕੇ ਦੇਖ ਲਿਓ, ਤੁਹਾਡੇ ਸਾਹਮਣੇ ਦੱਸੂਗਾ ਪੂਰਾ ਬਈ।
ਹੂੰ।
ਜਾਣੀ ਕਿ ਤੇਲ ਖਰਚੇ ਦਾ ਵੀ ਬਹੁਤ ਇਹਨੇ ਫਰਕ ਪਾਇਆ ਅੱਗੇ ਨਾਲੋਂ, ਪੂਰਾ ਪਾਇਆ।
ਪਾਇਆ ਉਂਗਲਾਂ।
ਹੁਣ ਮੱਕੀ ਵਾਲੀ ਮਸ਼ੀਨ ਤੇ ਚੱਲਦਾ ਰਿਹਾ ਏ, ਪਹਿਲਾਂ 15-16 ਲੀਟਰ ਖਾਂਦਾ ਸੀ, 16-17 ਵੀ ਖਾ ਜਾਂਦਾ ਸੀਗਾ, ਤੇ ਹੁਣ 10-11 ਚ ਮੈਂ ਕਹਿੰਦਾ ਪੂਰਾ ਛੱਡਦਾ ਹੀ ਨਹੀਂ ਕੁਛ।
ਹੂੰ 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 ਵਧੀਆ।
ਇੱਕ ਹੋਰ ਗੱਲ, ਪਹਿਲੀ ਹਾਈ 'ਚ ਮੱਕੀ ਵਾਲੇ ਚੱਲਦਾ ਜੀ,
ਪਹਿਲੇ ਹਾਈ 'ਚ ਮੱਕੀ ਵਾਲੀ, ਪਹਿਲੇ
ਪਹਿਲੇ ਹਾਈ ਚ।
ਪਹਿਲੇ ਹਾਈ 'ਚ ਗਾਰੰਟੀ ਨਾਲੇ ਫੁੱਲ ਜੀ ਆਪਣੀ।
ਹਾਈ 'ਚ ਮੱਕੀ ਵਾਲੀ ਚੱਲ, ਭਾਵੇਂ 11 ਫੁੱਟ ਦੀ ਮੱਕੀ ਹੋਵੇ, ਪਹਿਲੇ ਹਾਈ 'ਚ ਚਲਾਓ, ਦੋ ਛੱਲੀਆਂ
ਹੂੰ।
ਉਹਦੇ ਵਾਲੀ ਆਪਾਂ ਇਹ ਕਹਿੰਦੇ ਆ ਜੀ, ਮੈਸੀ ਦੀ ਆਪਣੀ ਪਹਿਲੀ ਹਾਈ ਗਾਰੰਟੀ ਫੁੱਲ ਜੀ।
ਵਾਲੀ ਤੇ
ਬੱਲੇ ਉਹ ਤੇਰਾ ਫਿਰ ਇਦੋਂ ਤੇ ਹੋਰ ਆਪਾਂ ਕੀ ਚਾਹ
ਪੂਰਾ ਜ਼ੋਰ
ਠੀਕ ਆ ਜੀ, ਠੀਕ ਆ।
ਹਨਾ।
ਮਾਰਦਾ, ਐ ਨਹੀਂ ਕੋਈ ਚੱਕਰ।
ਬੰਦੇ ਆਏ ਕਿ ਤੁਸੀਂ ਕਹੋਗੇ ਜੀ, ਤੁਸੀਂ ਹੁਣ ਆਪਾਂ ਚਲਾ ਕੇ ਦਿਖਾਵਾਂ, ਤੁਸੀਂ ਆਪ ਕਹੋਗੇ ਹਾਂ ਠੀਕ ਆ ਜੀ।
ਹੂੰ।
ਮੈਸੀ ਚਲੋ ਠੀਕ ਆ, ਟਰੈਕਟਰ ਸਾਰੇ ਵਧੀਆ ਜੋ ਮੈਂ ਸਾਰੇ ਲੈਣ ਟਰੈਕਟਰ, ਮੈਂ ਸਾਰਾ ਟਰੈਕਟਰਾਂ ਦਾ ਕੰਮ ਕਰਦਾ, ਮਸ਼ੀਨਰੀ ਕੋਈ ਮਾੜੀ ਨਹੀਂ ਹੁੰਦੀ।
ਸਾਰੇ ਸਾਰੇ। ਹੂੰ ਹੂੰ।
ਕਈ ਆਪਾਂ ਨਾ ਆਪਾਂ ਟਰੈਕਟਰ ਨੂੰ ਮਾੜਾ ਕਹਿਣਾ ਚਾਹੀਦਾ ਜੀ, ਠੀਕ ਆ ਜੀ।
ਨਹੀਂ ਕਹਿਣਾ ਚਾਹੀਦਾ।
ਪਰ ਇੱਕ ਗੱਲ ਕਿ ਮੈਸੀ ਤਕਨੀਕ ਤੁਹਾਨੂੰ ਪਤਾ ਹੀ ਆ ਜੀ, ਕਿਸੇ ਦੀ ਕੀ ਚੀਜ਼ ਆ, ਕਿਸੇ ਦੀ ਕੀ ਆ।
ਹੂੰ।
ਮੈਸੀ ਤੁਹਾਨੂੰ ਲੈਫਟ ਪਹਿਲੇ ਦਿਨ ਤੋਂ ਹੀ ਬਹੁਤ ਵਧੀਆ ਆ ਰਹੀ ਹੈ ਜੀ, ਮਸ਼ੀਨਰੀ ਦੇ ਚੱਲਣਾ ਜੀ।
ਹਾਂ, ਸ਼ੁਰੂ ਤੋਂ ਦੂਜੇ ਵੀ ਵਰਤਦੇ ਆ।
ਕਲੱਚ ਪਲੇਟ ਦਾ ਵੀ ਕਹਿੰਦੇ ਸੀ, ਹੁਣ ਜਦੋਂ ਦੀ ਰਾਜਦੀਪ ਨੇ ਕਲੱਚ ਪਲੇਟ ਕਰੀ ਆ, ਇਹਨੂੰ ਮੈਂ ਕਹਿੰਦਾ 3.5 ਸਾਲ ਹੋ ਗਏ, ਹਜੇ ਤਾਈਂ ਕੋਈ ਪ੍ਰੋਬਲਮ ਨਹੀਂ ਆਈ ਕਲੱਚ, ਪੂਰਾ ਵਧੀਆ ਚੱਲਦੀ ਆ।
ਹੂੰ। ਵਧੀਆ ਚੱਲਿਆ।
ਮੈਂ
3000 3500 ਘੰਟਾ ਚੱਲ ਜੀ, ਬਹੁਤ ਵਧੀਆ ਹੁੰਦਾ ਜੀ। 2500 3000 ਚੱਲ ਜੀ, ਬਹੁਤ ਵਧੀਆ ਜੀ, ਕਿਉਂਕਿ ਘੰਟੇ ਉਹ ਬਹੁਤ ਜ਼ਿਆਦਾ ਹੁੰਦੇ ਆ, ਆਪਣੇ ਘੰਟਿਆਂ ਦਾ ਉਹ ਘੰਟੇ ਦਾ ਬਹੁਤ ਫਰਕ ਆ ਜੀ, ਠੀਕ ਹੈ ਨਾ ਜੀ।
ਵਧੀਆ, ਬਹੁਤ ਜ਼ਿਆਦੇ ਹੁੰਦੇ ਆ। ਹਾਂ।
ਹੁਣ ਇੱਕ ਟਰੈਕਟਰ ਸੀ ਆਪਣੇ ਕੋਲ ਆਇਆ, ਉਹ ਕਹਿੰਦਾ ਵੀ 6000 ਘੰਟਾ ਚੱਲ ਗਿਆ 9500 ਮੇਰਾ ਘੰਟਾ।
ਹੂੰ ਹੂੰ। 6000।
ਝੂਠ ਵਾਲੀ ਗੱਲ ਆ ਜੀ, ਆਪਣੇ ਗਵਾਂਢ ਟਰੈਕਟਰ ਆ, ਤੁਹਾਨੂੰ ਆਪਾਂ ਮਿਲਾ ਵੀ ਦੱਸਦੇ ਆ।
ਹੂੰ
ਕਈ ਵਾਰ ਹੁੰਦਾ ਵੀ ਝੂਠ ਵਾਲੀ ਗੱਲ ਆ, ਵੀਡੀਓ 'ਚ ਝੂਠ ਬੋਲਦੇ ਆ ਨਾ, ਤੁਹਾਨੂੰ ਉਹ ਬੰਦੇ ਨਾਲ ਮਿਲਾ ਵੀ ਦੂੰਗਾ।
ਹੂੰ ਹੂੰ। ਵੀ ਉਹ ਚੱਲ ਗਿਆ।
ਉਹਦਾ ਖੋਲਿਆ ਕਲੱਚ, ਕਹਿੰਦਾ ਮੈਨੂੰ ਐ ਸੀ, ਮੈਂ ਕਿਹਾ ਤੇਰਾ ਇਹ 500 700 ਘੰਟਾ ਟਰੈਕਟਰ ਤੇਰਾ ਹੋਰ ਚੱਲਣਾ ਸੀ, ਫਰਾਈ ਵੀਲ ਵੀ ਉਹ ਨਿਕਲਿਆ, ਪਰ ਇਹ ਪੇੜ ਵੀ ਉਹ ਨਿਕਲੀ,
ਹੂੰ। ਬੱਲੇ ਉਹ ਤੇਰੇ।
ਕੋਈ ਨੁਕਸਾਨ। ਕਾਰਨ ਕੀ ਉਹਦਾ ਮੇਨ ਕਾਰਨ ਪਲੇ ਦਾ।
ਤੁਸੀਂ ਵੀ ਪਲੇ ਰੱਖਿਆ ਜੀ, ਧਿਆਨ
ਹਾਂ ਹਾਂ ਹਾਂ,
ਵੀਡੀਓ ਕਹਿੰਦਾ ਵੀ ਕਿਸੇ ਵੀਰਾ
ਰੱਖਿਓ।
ਪਲੇ ਇਹੀ ਕਰਕੇ ਆਉਂਦਾ।
ਟਰੈਕਟਰ ਦੀ ਪਲੇ ਜ਼ਰੂਰ ਰੱਖੋ। ਇੱਕ ਇਹਦੇ 'ਚ ਨੁਕਸ ਹੋਰ ਵੀ ਆ, ਕਈ ਵਾਰ ਇਹਦੇ ਪੈਨ ਆ ਇਹਦੇ ਵਿੱਚ, ਹਾਂ ਇਹ 'ਚ ਪੈਨ ਆ, ਕਈ ਵਾਰ ਉਹ ਪੈਨ ਵਿੱਚ ਫਸ ਜਾਂਦੀ ਆ।
ਹੂੰ। ਆ ਹੱਥ ਵਾਲੇ ਗੇਅਰ ਚ।
ਸਭ ਤੋਂ ਵੱਡੀ, ਚਲੋ 10 ਦਿਨ ਕੋਈ ਆਪਾਂ ਦੱਸਣ ਲੱਗਿਆ ਵੀਡੀਓ 'ਚ, ਚਲੋ ਮੈਂ ਤਾਂ ਵੀ ਦੱਸਦਾ ਜੀ।
ਅੱਛਾ। ਹੂੰ। ਚੜ੍ਹ ਜਾ, ਚੜ੍ਹ ਜਾ। ਹਾਂ। ਅੱਛਾ, ਆਹ ਵਾਲੇ ਲਈ।
ਇਹਦੇ ਵਿੱਚ ਚੇਂਜਰ 'ਚ ਇੱਕ ਨਿੱਕੀ ਜਿਹੀ ਪੈਨ ਹੁੰਦੀ ਆ, ਉਹਦੇ ਵਿੱਚ ਕੱਟ ਆ, ਉਹ ਕਈ ਵਾਰ ਪੈਨ ਵਿੱਚ ਪਿੱਛੇ ਨਹੀਂ ਮੁੜਦੀ, ਜਾਮ ਹੋ ਜਾਂਦੀ ਆ।
ਹਾਂ। ਹੂੰ ਹੂੰ ਹੂੰ।
ਕਿਹੜੀ ਆਪਾਂ ਪਲੇ ਪਾਉਂਦੇ ਆ, ਉਹ ਕਲੱਚ ਪਿੱਛੇ ਨਹੀਂ ਮੁੜ ਦਿੰਦੀ, ਉਹ ਪੈਨ ਵਿੱਚ ਫਸੀ ਰਹਿ ਜਾਂਦੀ ਆ।
ਉਹਦੇ ਕਰਕੇ ਫਿਰ ਹਿਸਾਬ ਕਿਤਾਬ।
ਹਾਂ, ਕੱਲ੍ਹ ਮੈਂ ਅੱਗੇ ਵੀ ਵੀਡੀਓ ਪਾਈ ਸੀ ਆਪਣੇ ਪੇਜ ਤੇ, ਮੈਂ ਅੱਗੇ ਵੀ ਦੱਸਿਆ ਸੀ, ਮੈਂ ਕਿਹਾ ਵੀਰੇ ਹਰ ਇੱਕ ਬੰਦਾ ਜੋ ਨਹੀਂ ਦੱਸਦਾ ਇਹ ਚੀਜ਼, ਮੈਂ ਮਿਸਤਰੀ ਨਹੀਂ ਦੱਸਦਾ, ਕਿਉਂਕਿ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਵੀ ਆਪਾਂ, ਹਾਂ, ਪਰ ਮੈਂ ਕਿਹਾ ਦੱਸਣੀ ਜ਼ਰੂਰ ਵੀ ਜ਼ਿਮੀਂਦਾਰ ਬੰਦੇ ਦਾ ਵੀ ਬਹੁਤ ਔਖਾ ਅੱਜ ਸਮੇਂ 'ਚ, ਪੈਸਾ ਲਾਉਣਾ ਬਹੁਤ ਔਖਾ ਵੀ ਪੈਸੇ ਲੱਗ ਜਾਂਦੇ ਬਹੁਤ ਜੀ।
ਹੂੰ ਹੂੰ। ਸਭ ਦੇ ਆਪਦੇ ਆਪਦੇ ਸੀਕਰੇਟ। ਬਹੁਤ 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 ਬਹੁਤ।
ਮੈਂ ਤਾਂ ਇਹ ਕਹਿੰਦਾ ਵੀ ਆਪਣਾ ਕਿੱਥੋਂ ਬਚਾਅ ਉੱਥੇ ਰੱਖੋ ਬਈ।
ਇਹਦੇ ਵਿੱਚ ਇੱਕ ਪੈਨ ਹੁੰਦੀ ਆ।
ਉਹ ਹੁੰਦੀ ਇੱਥੇ ਕਿਤੇ ਆ?
ਹਾਂ, ਚਲੋ ਹੁਣ ਖੋਲ੍ਹਿਆ ਨਹੀਂ, ਬੋਰਡ ਹੁੰਦਾ ਜੀ, ਬੋਰਡ ਖੋਲ ਕੇ ਉਹਦੇ ਪੈਨ ਤੇ ਸਪਰਿੰਗ ਲੱਗਾ ਜੀ, ਉਹਨੂੰ ਤੇਲ ਪਾ ਦਿਓ, ਪੈਨ ਪਿੱਛੇ ਮੁੜਨ ਲੱਗ ਗਿਆ।
ਹੂੰ ਹੂੰ ਹੂੰ
ਕਈ ਵਾਰ ਆਪਾਂ ਕਲੱਚ ਦੱਬਦੇ ਗੇਅਰ ਪਾਉਂਦੇ ਆ, ਕਲੱਚ ਇੱਥੇ ਰਹਿ ਜਾਂਦਾ ਵਾ, ਉਹ ਪਲੇ ਚੱਕੀ ਜਾਂਦੀ ਆ।
ਹੂੰ ਹੂੰ।
ਹਾਂਜੀ, ਜਾਮ ਹੋ ਜਾਂਦੀ ਹੈ।
ਅੱਛਾ, ਉਹ ਜਾਮ ਹੋ ਜਾਂਦੀ ਸਿੱਧੀ ਜੀ ਗੱਲ।
ਕਦੋਂ ਪੈਨ ਜਾਮ ਹੁਣ ਉਹ ਹਟ ਗਈ, ਉਹ ਪਲੇ ਰਹਿ ਜਾਣੀ ਵਿੱਚ, ਉਹ ਪਲੇ ਵਿੱਚ ਰਹਿ ਜਾਂਦੀ ਆ। ਮੈਸੀ ਵੱਲੋਂ ਵੀ ਆਪਾਂ ਕੋਈ ਵੀ ਕਲੱਚ ਦੀ ਕੰਪਲੇਂਟ ਆਉਂਦੀ ਆ ਜਾਂ ਕਿਸੇ ਵੱਲੋਂ ਆਉਂਦੀ ਆ, ਆਪਾਂ ਖੜੇ ਆ ਬਈ।
ਵੈਰੀ। ਹੂੰ। ਤੂੰ ਮੈਸੀ ਦੀ ਲਿਫਟ ਕਾਹਤੋਂ ਇੰਨੀ ਵਧੀਆ ਤੇਰੇ ਹਿਸਾਬ ਨਾਲ?
ਸੈਂਸਿੰਗ ਬਾਹਲੀ ਵਧੀਆ ਬਈ ਇਹਦੀ।
ਨਹੀਂ, ਅੰਦਰੋਂ ਤੂੰ ਤਾਂ ਖੋਲਿਆ ਇਹਨੂੰ ਸਾਰਾ ਕੁਝ।
ਹਾਂਜੀ ਹਾਂਜੀ, ਇਹਦਾ ਪੰਪ ਅੰਦਰ ਕਰਕੇ ਸੈਂਸਿੰਗ ਬਾਹਲੀ ਇਹਦੀ ਜੀ, ਅੰਦਰ ਆ ਜੀ।
ਅੱਛਾ, ਇਹਦਾ ਪੰਪ ਅੰਦਰ ਕਰਕੇ।
ਕਿਉਂਕਿ ਪਹਿਲੇ ਦਿਨ ਤੋਂ ਹੀ ਆਪਾਂ ਜੇ ਸਰਚ, ਪਹਿਲੇ ਦਿਨ ਤੋਂ ਆਪਣੇ ਹਰ ਇੱਕ ਟਰੈਕਟਰ ਨਾਲ ਮੈਸੀ ਦਾ ਵਰਲਡ ਨੰਬਰ ਤੇ ਲੈਫਟ ਹੀ ਮੰਨੀ ਗਈ ਆ।
ਹੂੰ।
ਟਰੈਕਟਰ ਨੂੰ ਦੱਬਣ ਹੀ ਨਹੀਂ ਦਿੰਦੀ ਆ, ਕਿਉਂ ਟਰੈਕਟਰ ਦੱਬਦਾ ਹੀ ਸੈਂਸਿੰਗ ਉਹਦੀ ਕਰ ਜਾਂਦਾ ਏ।
ਇਹ ਅੱਛਾ, ਇਹ ਉਦੋਂ ਕਰ ਜਾਂਦਾ।
ਹੁਣ ਇੱਕ ਗੱਲ ਹੋਰ ਆਈ ਆਜੂ ਹੁਣ
ਹਾਂਜੀ ਹਾਂਜੀ।
ਚਲੋ ਆਪਾਂ ਕੋਲ ਗੁੱਲੀ ਹੈ ਨਹੀਂ, ਤੀਜੇ ਚ ਤੁਸੀਂ ਆਇਆ ਗੁੱਲੀ ਹੈ ਨਹੀਂ ਸੀ।
ਹੂੰ।
ਇਹਦੇ ਵਿੱਚ ਕਦੋਂ ਪਲੇ ਹੁੰਦੀ ਹੈ, ਇਹਨੇ ਸੈਂਸਿੰਗ ਉਦੋਂ ਵੀ ਨਹੀਂ ਕਰਨੀ।
ਅੱਛਾ ਵੀ ਹਾਂ, ਵੀ ਜੇ
ਮੇਨ ਗੱਲ ਸਭ ਤੋਂ ਵੱਡੀ ਇਹ ਹੈ ਜੀ, ਪਲੇ ਨਾ ਹੋਵੇ, ਮਤਲਬ ਮੰਨ ਕੇ ਚਲੋ ਹੁਣ ਢਿੱਲੀ ਆ, ਪੂਰਾ ਪੂਰਾ ਸਾਈਜ਼ ਹੋਵੇ, ਸੈਂਸਿੰਗ ਫੁੱਲ ਕਰੂਗਾ, ਟਰੈਕਟਰ ਨੂੰ ਦਬਣ ਨਹੀਂ ਮਿਲਦਾ ਜੀ।
ਹਾਂ ਹਾਂ ਤਾਂ ਵੀ ਕਰੂਗਾ।
ਹਾਂਜੀ, ਆਪਾਂ ਆਲੂਆਂ ਦੇ ਬਜਾਈ ਤੇ ਲਾ ਲਓ, ਕਿਸੇ ਵਾਸਤੇ ਲਾ ਲਓ, ਮੈਸੀ ਵਰਗਾ ਟਰੈਕਟਰ ਲੈਫਟ ਵਰਗਾ ਕੋਈ ਬਣਿਆ ਹੀ ਨਹੀਂ ਗਾ।
ਹੂੰ।
ਹਾਂਜੀ,
ਪੁਆਇੰਟ ਨੋਟ ਕੀਆ ਜਾਏ ਬਾਈ ਜੀ ਕਾ। ਤੇ ਹਾਂਜੀ ਹਾਂਜੀ।
ਨੰਬਰ 1 ਦੇ ਹੋਰ ਤੁਹਾਨੂੰ ਦੱਸਣਾ, ਸੌਰੀ, ਆਮ ਟਰੈਕਟਰਾਂ ਨੂੰ ਕੋਈ ਪ੍ਰੋਬਲਮ ਪੈਂਦੀ ਆ, ਇਹਦਾ ਟਰਾਲਾ ਖੁੱਭ ਜੇ ਜਾਂ ਟਰੈਕਟਰ ਖੁੱਭ ਜੇ, ਇਹਨੂੰ ਤੁਸੀਂ ਕਿੰਨੇ ਮਰਜ਼ੀ ਝਟਕੇ ਮਾਰੋ, ਇਹਨੂੰ ਕੁਛ ਨਹੀਂ ਹੁੰਦਾ ਜੀ ਮਗਰੋਂ,
ਹੂੰ। ਵਜ੍ਹਾ?
ਕਿਉਂਕਿ ਇਹਦੇ ਪਲੈਂਟਰ ਨਹੀਂ ਆਈ, ਟੁੱਟਵੇਂ ਐਕਸਲ ਆਈ ਇਹਦੇ ਚ।
ਹੂੰ।
ਕਦੋਂ ਪਹਿਲਾਂ ਇੱਧਰੋਂ ਆਪਾਂ ਜਾਂਦੇ ਆ ਗਲਾਰੀ ਆ, ਤਿੰਨ ਗਲਾਰੀਆਂ, ਫਿਰ ਐਕਸਲ ਜਾਂਦਾ, ਫਿਰ ਗਾਂਹ ਕਰਾਉਣ ਪੀਣ ਚ ਜਾਂਦਾ ਜੀ। ਕਦੋਂ ਆਪਾਂ ਜ਼ੋਰ ਲਵਾਉਂਦੇ ਆ, ਟੁੱਟਵਾਂ ਜ਼ੋਰ ਜਾਂਦਾ ਸਾਰੇ ਚ।
ਵੀ ਤਿੰਨ ਚੀਜ਼ਾਂ 'ਚ ਵੰਡਿਆ ਜਾਂਦਾ ਸਿਸਟਮ ਜਿਹਾ।
ਹਾਂ, ਤਿੰਨ ਚਾਰ ਚ, ਫਿਰ ਜਾਂ ਕਰਾਉਣ ਪੀਣ ਤੇ ਆਉਂਦਾ ਜੀ, ਫਿਰ ਗਾਂਹ ਜਾਂਦਾ ਜੀ।
ਹੂੰ।
ਉਹ ਕਵੇਂ ਆਪਣੇ ਹੌਲੈਂਡ ਵਾਂਗੂ ਉਹੀ ਗੱਲ ਹੋ ਗਈ, ਫਿਰ ਉਹੀ ਚੀਜ਼ ਇਹ 'ਚ ਹੀ ਹੈ।
ਇੱਕ
ਕਵੇਂ ਉਹ ਡਾਇਰੈਕਸ਼ਨਾਂ ਕਰਕੇ ਜ਼ੋਰ ਲਾਉਂਦਾ, ਜੌਂਡੀਅਰ ਉਹ 'ਚ ਇਹ ਇੱਥੇ ਕਰਕੇ ਜ਼ੋਰ ਲਾਉਂਦਾ ਜੀ।
ਹਾਂ, ਇੱਕ ਚੀਜ਼ ਮੈਨੂੰ ਹੋਰ ਦੱਸੀ, ਮੈਸੀ ਵਾਲਿਆਂ ਨੇ ਨਾ ਪਿੱਛੇ ਦੇ ਵੀਡੀਓ ਪਾਈ ਸੀ, ਮੈਂ ਏਜੰਸੀ 'ਚ ਵੀ ਜ਼ਿਕਰ ਕਰਦਾ ਹੁੰਦਾ, ਇਹਨਾਂ ਨੇ ਪਤਾ ਨਹੀਂ ਕਿੰਨੀਆਂ ਟਰਾਲੀਆਂ ਖਿੱਚੀਆਂ ਸੀ ਵੇ, ਤੈਨੂੰ ਪਤਾ ਨਹੀਂ ਯਾਦ ਆ ਕਿ ਨਹੀਂ?
ਹਾਂਜੀ, ਸੱਚੇ ਜੀ। ਆਪਾਂ ਉਦੋਂ ਸ਼ਾਇਦ ਜਗਰਾਉਂ ਵਾਲੀ ਖਿੱਚੀ ਸੀ,
ਹਾਂ, ਉਹ ਕਿਤੇ ਖਿੱਚੀਆਂ ਸੀ।
80 55 ਪਿੱਛੇ ਖਿੱਚੇ ਸੀ।
ਹਾਂ, ਇਹਦੇ ਟਾਇਰਾਂ ਤੇ ਜ਼ਿਆਦੀ ਪਾਵਰ ਹੋਣ ਦਾ ਕਾਰਨ ਮੈਸੀ ਜ਼ਿਆਦਾ ਫੋਕਸ ਆਪਦੇ ਟਾਇਰਾਂ ਦੀ ਪਾਵਰ ਤੇ ਕਾਹਤੋਂ ਦਿੰਦਾ? ਕਹਿਣ ਦਾ ਮਤਲਬ ਦੱਸਾਂ ਕੀ ਏ, ਟਰੈਕਟਰ ਸਾਰੇ ਜ਼ੋਰ ਲਾਉਂਦੇ ਆ।
ਹਾਂਜੀ
ਜਿਵੇਂ 50 HP ਦਾ ਟਰੈਕਟਰ ਆ, ਇਹਦੀ ਟਾਇਰਾਂ ਦੀ ਪਾਵਰ ਹੋਏਗੀ 47, ਦੂਜਿਆਂ ਦੀ ਹੋਏਗੀ 45 46, ਵੀ ਟਾਇਰਾਂ ਤੇ ਫੋਕਸ ਆਉਂਦੇ ਆਉਂਦੇ ਘਟ ਜਾਂਦਾ।
ਹਾਂਜੀ ਹਾਂਜੀ, ਘਟ ਜਾਂਦਾ ਜੀ।
ਇਹਦੇ ਵਜ੍ਹਾ?
ਉਹੀ ਦੱਸ ਕਿਹੜਾ ਜੀ, ਪਲੈਂਟਰੀਆਂ ਕਰਕੇ ਜ਼ੋਰ ਬਾਹਲਾ ਲਾਉਂਦਾ ਜੀ, ਵਜਨ ਚੱਕ ਲੈਂਦਾ ਜੀ।
ਅੱਛਾ।
ਕਾਰਨ ਕਦੋਂ ਆਪਣੇ ਗੱਲ ਵੀ ਕਿੱਥੇ ਇਕੱਲੇ ਨੇ ਆਉਣਾ, ਕਿੱਥੇ ਸਾਰਿਆਂ ਨੇ ਜੁੜ ਜਾਣਾ ਜੀ। ਇਕੱਲਾ ਕਿੱਥੇ ਜ਼ੋਰ ਲੱਗਦਾ, ਕਿੱਥੇ ਸਾਰਿਆਂ ਨੇ ਜੁੜ ਕੇ ਜ਼ੋਰ ਲਾਉਣਾ, ਆਹ ਗੱਲ ਪਾਣ ਜੀ।
ਹੂੰ। ਵਜ੍ਹਾ ਇਹ ਹੀ ਆ,
ਕਿਉਂਕਿ ਹਲਾਂ ਦੇ ਇੱਕ ਗੱਲ ਹੋਈ, ਤੁਸੀਂ ਹਲਾਂ ਦੇ ਚਲਾ ਕੇ ਵੇਖੋ, ਹੋਰ ਕਹੇ ਦੇ ਮੱਲੋ ਮੱਲੀ ਜ਼ੋਰ ਲਾਉਂਦਾ ਜੀ।
ਚਲਾਉਣੇ ਆਪਾਂ, ਤੂੰ ਟੈਨਸ਼ਨ ਨਾ ਲੈ।
ਹਾਂਜੀ, ਹੁਣ ਚਲਾ ਕੇ ਦਿਖਾਵਾਂਗੇ ਇਹਦੇ ਬਾਰੇ।
ਹੈਂ, ਦਿਖਾਉਣੇ ਆਪਾਂ ਤੋਂ, ਆਪਾਂ ਚਲਾ ਕੇ ਦਿਖਾਈਏ।
ਹਾਂਜੀ, ਚਲਾ ਕੇ ਦਿਖਾਵਾਂਗੇ।
ਬੈਠੋਗੇ ਤੁਸੀਂ ਜਾਂ?
ਮੈਂ ਬਹਿ ਜਾਣਾ, ਕੋਈ ਚੱਕਰ ਥੋੜੀ ਹਾਂ ਗੁੱਲੀ ਭਾਈ, ਫੈਂਸਿੰਗ ਥੋੜੀ ਪ੍ਰੋਬਲਮ ਆਊਗੀ, ਕੋਈ ਚੱਕਰ ਨਹੀਂ।
ਚਲੋ ਫਿਰ ਤੁਸੀਂ ਆਹ ਮੈਨੂੰ ਦੇ ਦਿਓ, ਤੁਸੀਂ ਚਲਾਓ ਹਨਾ, ਕਰੋ ਸਟਾਰਟ ਇਹਨੂੰ। ਹਾਂ ਹਾਂ, ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ, ਚਲਾਓ ਤੁਸੀਂ। ਇੱਧਰ ਜੇ ਲੈ ਜਾਈਏ, ਇੱਥੇ ਜਿਹੜੇ ਖਾਲੀ ਜਗ੍ਹਾ ਤੇ।
ਇੱਥੇ ਲੈ ਲੈ।
ਆਵਾਜ਼ ਬੜੀ ਘੈਂਟ ਬਣੀ ਆ ਇਹਦੀ, ਹਨਾ? Very good. Level ਚ ਕਰੋ। ਹੱਥ ਫੜ ਲਾ, ਮੈਂ ਛੱਡ ਦਵਾਂਗਾ। ਹੱਥ ਟੇਢਾ ਕਿਉਂ ਹੁੰਦਾ ਤੇਰਾ, ਕੀ ਗੱਲ ਏ? ਫਿਰ ਉੱਥੇ ਲੈ ਗਿਆ ਆ ਲੈਣ ਵੇ ਵਿਚਲੀ। ਤੇ ਹੈਂ, ਗੁਣੀਆਂ ਚ ਕਰ, ਗੁਣੀਆਂ ਚ। ਚੱਲ ਹੁਣ ਟਰੈਕਟਰ ਵੱਲ ਧਿਆਨ ਦਈਏ। ਪਹਿਲਾਂ ਮੈਸੀ ਕਰਕੇ ਆਵਾਜ਼ ਬੜੀ ਘੈਂਟ ਆ ਨਾ ਸੀ ਤੇ ਆਵਾਜ਼ ਨੂੰ, ਹਨਾ, ਆਵਾਜ਼ ਨੂੰ ਬੜਾ ਸਵਾਦ ਆ। ਮੈਂ ਵੀਰ ਨਾਲ ਗੱਲਬਾਤ ਕਰ ਲਾਂ। ਇਹ ਕਿਹੜੇ ਗੇਅਰ ਚ ਲਾਇਆ ਵੀਰੇ? ਪਹਿਲਾ ਹਾਈ ਆ ਇਹਦਾ। ਇਹਦੇ ਨਾਲ ਦੋਵੇਂ ਲੀਵਰ ਸੁੱਟ ਕੇ ਜ਼ੋਰ ਵੇਖਣਾ। ਤੁਰੇ ਭਾਵੇਂ ਨਾ, ਆਪਾਂ ਨੂੰ ਪਤਾ ਉਹ ਹਿਸਾਬ ਕਿਤਾਬ ਆ, ਉਸ ਹਿਸਾਬ ਕਿਤਾਬ ਦੇ ਨਾਲ ਤੋਰ ਲਾ। ਲਾਉਂਦਾ ਟਰੈਕਟਰ ਜ਼ੋਰ, ਹਨਾ? ਹੈਗੀ ਗੱਲ। ਮੈਸੀ ਆਪਾਂ ਚੈੱਕ ਕਰ ਲਿਆ ਤੇ ਹੁਣ ਆਪਾਂ ਹਾਲੈਂਡ ਚੈੱਕ ਕਰਨਾ। ਹਾਲੈਂਡ ਦਾ ਡਰਾਈਵਰ ਸਾਰੇ ਜਾਣਦੇ ਆ, ਹਾਈ ਫਾਈ ਡਰਾਈਵਰ ਆ ਸਾਡਾ। ਤੇ ਹਨੇਰਾ ਹੋ ਗਿਆ ਥੋੜ੍ਹਾ ਜਿਹਾ, ਉਹਦੇ ਲਈ ਮਾਫੀ ਆ। ਵੀਡੀਓ ਦੀ ਕਲੈਰਿਟੀ, ਉਹਦਾ ਵੀ ਆਪਾਂ ਜ਼ੋਰ ਹੀ ਚੈੱਕ ਕੀਤਾ, ਨਜਾਇਜ਼ ਨਹੀਂ ਚਲਾਇਆ, ਵੀ ਗੇਅਰ ਲਾ ਕੇ ਦੇਖਣਾ ਹੁੰਦਾ ਵੀ ਟਰੈਕਟਰ ਬੰਦ ਹੁੰਦਾ ਕਿ ਨਹੀਂ। ਉਹੀ ਚੀਜ਼ ਇਹਦੇ 'ਚ ਆਪਾਂ ਵੇਖਣੀ ਆ ਵੀ ਇਹ ਬੰਦ ਹੁੰਦਾ ਕਿ ਨਹੀਂ। ਬਾਕੀ ਡਰਾਈਵਰ ਦੇ ਸਿਰ ਤੇ ਆ, ਹੁਣ ਉਹ ਗਾਂਹ ਪੰਗੇ ਕੀ ਲੈਂਦਾ, ਜੇ ਇਹਨੇ ਜ਼ਿਆਦਾ ਟਾਈਮ ਲਾਇਆ ਤੇ ਅਸੀਂ ਵੀਡੀਓ ਕੱਟ ਦੇਣੀ ਆ।
ਸਹੀ ਹੈ।
ਚੱਲ ਭਾਊ ਓਏ, ਟਲਿਆ ਵੇਖੀ ਫੇਰ ਨਹੀਂ ਹੈ ਨਾ। ਚੱਲ ਚੱਲ, ਹੁਣ ਨਹੀਂ ਕੱਟਣੀ, ਚੱਲ ਚੱਲ।
ਆ ਬੰਦ ਕਰ ਦੇ।
ਜਗਾ ਓਏ, ਲਾਈਟਾਂ ਦੀ ਸ਼ਕਲ ਦਿਸਣੀ ਚਾਹੀਦੀ ਆ।
ਫੇਰ ਹੀ ਪਤਾ ਲੱਗੂ ਡਰਾਈਵਰ।
ਹਾਂ।
ਉੱਤੇ ਝਾੜ ਦੂੰ, ਪਿੱਛੇ ਹੋ ਜਾਓ।
ਨਹੀਂ, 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 ਨਹੀਂ।
ਓਏ ਲਾਗੇ ਲੈ ਗਿਆ ਕੈਮਰਾ ਉਰੇ ਆ।
ਲਾਗੇ
ਇਹਨੂੰ ਦਿਖਾ ਲਓ ਆ, ਮਿਲ ਲਓ ਆਖਰੀ ਵਾਰੀ।
ਓਏ ਭੈਣ, ਧਿਆਨ ਨਾਲ ਹੱਥ ਪਾਈਆਂ, ਇਹ ਚੌੜਦੀ ਹੁੰਦੀ ਸੰਦ ਨਾਲ। ਕਮਲਾ।
ਵੀਡੀਓ ਲਾ ਲਾ।
ਤੂੰ ਵੀ ਪਾਸੇ ਹੋ ਜਾ।
ਵਾਏ ਵਿੱਚ ਰੱਖੀ, ਵਾਏ ਵਿੱਚ।
ਲਓ ਜੀ, ਟਰੈਕਟਰ ਦੋਵੇਂ ਹੋ ਗਏ ਚੈੱਕ। ਤੇ ਬਾਕੀ ਬਾਈ ਦਾ ਐਡਰੈਸ, ਕਿਹੜਾ ਪਿੰਡ ਆ, ਕੀ ਹਿਸਾਬ ਕਿਤਾਬ, ਸਭ ਕੁਝ ਵੀਰਾਂ ਨੂੰ ਦੱਸ ਦਿਓ।
ਆਪਣੀ ਵਰਕਸ਼ਾਪ ਦਾ ਧਾਲੀਵਾਲ ਟਰੈਕਟਰ ਵਰਕਸ਼ਾਪ, ਰਾਜਦੀਪ ਰਣੀਆਂ ਵੀਰੇ।
ਠੀਕ ਹੈ ਜੀ।
ਹਾਂਜੀ, ਰਾਜਦੀਪ।
ਤੇ ਫੋਨ ਨੰਬਰ ਵੀ ਦੱਸ ਦਿਓ ਜੀ।
8558002863 ਵੀਰੇ।
02863।
ਹਾਂਜੀ ਵੀਰੇ, ਜੇ ਆਪਣੇ 9500 ਦੀ ਜਾਂ ਹੌਲੈਂਡ ਕਿਸੇ ਟਰੈਕਟਰ ਦੀ ਮੋਡੀਫਿਕੇਸ਼ਨ ਕਰਾਉਣੀ ਆ ਜਾਂ ਕੋਈ ਹੋਰ ਕੰਮ ਕਰਾਉਣਾ, ਸੰਪਰਕ ਕਰੋ ਜ਼ਰੂਰ ਵੀ ਇੱਕ ਮੌਕਾ ਦਿਓ।
ਭਰਾ ਨੂੰ ਯਾਦ ਕਰੋ।
ਠੀਕ ਆ ਨਾ? ਆਪਣਾ ਕਿਸੇ ਵੱਲੋਂ ਹੁਣ ਕਿੰਨੇ ਟਰੈਕਟਰ ਕੀਤੇ ਆ, ਆਪਣੇ ਕੋਲ ਨੰਬਰ ਵੀ ਹੈਗਾ, ਤੁਸੀਂ ਗੱਲ ਵੀ ਕਰ ਸਕਦੇ ਆ। ਆਪਣਾ ਕਿਸੇ ਵੱਲੋਂ ਲਾਂਭਾ ਨਹੀਂ ਵੀਰੇ, ਇੱਕ ਨੰਬਰ ਕੰਮ ਆ ਵੀਰੇ। ਆਪਾਂ ਟਰੈਕਟਰ ਚਲਾਉਂਗੇ, ਚਲਾ ਕੇ ਆਪਾਂ ਸਾਰਾ ਓਕੇ ਕਰਕੇ ਹਰ ਇੱਕ ਜ਼ਿਮੀਂਦਾਰ ਨੂੰ ਦੇਈਦਾ ਵੀਰੇ ਆਪਾਂ।
ਯਾਰ ਬਾਈ ਦੇ ਕਹਿਣ ਦਾ ਮਤਲਬ ਸਿੱਧੀ ਤਰ੍ਹਾਂ ਜਾਂਚੋ ਤੇ ਪਰਖੋ, ਬਾਈ ਨੂੰ ਆਪਦੇ ਕੰਮ ਤੇ ਯਕੀਨ ਆ।
ਕਿਉਂਕਿ ਆਪਣੇ ਮੈਂ ਵੀਰੇ ਆਪਣੇ ਨਿੱਕਾ ਹੁੰਦਾ ਲਾਈਨ 'ਚ ਪਿਆ ਵੀਰੇ ਮੈਂ, ਠੀਕ ਆ ਨਾ? ਕਿਉਂਕਿ ਆਪਾਂ ਮੈਸੀ ਲਾਈਨ 'ਚ ਹੀ ਪਿਆ ਸੀ, ਫਿਰ ਮੈਸੀ ਤੋਂ ਬਾਅਦ ਆਪਾਂ ਦਾ ਕੰਮ ਸ਼ੁਰੂ ਕੀਤਾ, ਫਿਰ ਆਪਾਂ ਹੋਰ ਸਾਰੇ ਟਰੈਕਟਰਾਂ ਦੇ ਆਪਾਂ ਕੰਮ ਸ਼ੁਰੂ ਕਰਨ ਲੱਗ ਗਏ ਨਾਲ ਦੀ ਨਾਲ ਵੀਰੇ ਆਪਣੇ, ਠੀਕ ਆ? ਜਾਂ ਕਈ ਵਾਰ ਆਪਾਂ ਨੂੰ ਹੋਰ ਵੀ ਹੁੰਦੀ ਆ, ਆਪਣੇ ਇੱਧਰ ਆਸੇ ਪਾਸੇ ਮੈਨੂੰ ਫੋਨ ਆਉਂਦੇ ਹੁੰਦੇ ਟਰੈਕਟਰ ਵੀਡੀਓ ਵੇਖ ਕੇ। ਕੋਲ ਆਪਾਂ ਮੇਰੇ ਨਾਲ ਦੇ ਭਰਾ ਨੇ ਪੇਜ ਬਣਾਇਆ ਸੀ ਪਹਿਲਾਂ, ਮੇਰੇ ਕੋਲ ਪੇਜ ਹੈ ਨਹੀਂ ਸੀ ਬਈ, ਮੈਨੂੰ ਪਤਾ ਨਹੀਂ ਸੀ ਇਹ ਬਾਰੇ। ਮੇਰੇ ਭਰਾ ਨੇ
ਆ ਜਾਓ, ਆ ਜਾਓ ਵੀਰੇ।
ਇਹਨੇ ਕਿਹਾ, ਕਹਿੰਦਾ ਤੇਰਾ ਪੇਜ ਬਣਾ ਕੇ ਦੇਣਾ ਰਾਜਦੀਪ। ਮੈਂ ਕਿਹਾ ਨਹੀਂ ਵੀਰੇ। ਕਹਿੰਦਾ ਤੇਰੇ, ਮੈਂ ਕਿਹਾ ਵੀਰੇ ਮੈਂ ਵੀਡੀਓ ਪਾਉਣ ਤੋਂ ਬਹੁਤ ਡਰਦਾ ਵੀਰੇ, ਕਿਉਂਕਿ ਵੀਡੀਓ 'ਚ ਅੱਜ ਕੱਲ੍ਹ ਵੀਰੇ ਡਰ ਲੱਗਦਾ ਕਿ ਉਹ ਜੀ ਗੱਲਬਾਤ ਆ, ਉਹ ਚੀਜ਼ ਤੋਂ ਡਰ ਲੱਗਦਾ। ਨਹੀਂ, ਕਹਿੰਦਾ ਤੂੰ ਵੀਡੀਓ ਪਾਇਆ ਕਰ। ਮੈਂ ਕਿਹਾ ਚੱਲ ਪਾ ਦੇ। ਇਹ ਆਪਣੀ ਵੀਡੀਓ ਬਣਾ ਕੇ ਪਾਉਣ ਲੱਗਾ। ਚਲੋ ਇਹਨਾਂ ਨੇ ਭਰਾ ਨੇ ਬਈ ਚਲੋ ਅੱਜ ਗਿਆ, ਚਲੋ ਤੇਰੇ ਕਹਿੰਦਾ ਬਾਈ ਹੁਣੀ ਬਾਠ ਹੋਣਾਂ ਤੋਂ, ਬਾਈ ਹੁਣਾਂ ਤੋਂ ਵੀਡੀਓ ਪਾਉਣੀ ਆ। ਮੈਂ ਕਿਹਾ ਵੀਰੇ ਕੋਈ ਚੱਕਰ ਨਹੀਂ। ਫਿਰ ਇਹ ਬਾਈ ਨੇ ਬਾਈ ਨੂੰ ਸੱਦਿਆ, ਇਹਨਾਂ ਦਾ ਧੰਨਵਾਦ ਕਰਦੇ, ਦੋਵੇਂ ਹੱਥ ਜੋੜ ਕੇ ਧੰਨਵਾਦ ਕਰਦੇ ਆ ਬਾਈ।
ਅਸੀਂ ਵੀ ਤੇਰੇ ਵਰਗੇ ਭਰਾ ਵਾਂ।
ਠੀਕ ਆ,
ਵੀਰ ਨੂੰ ਸਪੋਰਟ ਕਰੋ ਯਾਰ, ਬਾਈ ਦਿਲ ਦਾ ਸੱਚਾ ਬੰਦਾ, ਸਿੱਧਾ ਸਾਦਾ।
ਕਈ ਵਾਰ ਆਪਣੇ ਵੀ ਕੋਈ ਚਲੋ ਹਰ ਮਿਸਤਰੀ ਸਾਰੇ ਹੈਗੇ ਆ ਬਈ ਆਪਣੇ, ਕਹਿੰਦੇ ਚਲੋ ਹਰ ਇੱਕ ਤਰ੍ਹਾਂ ਦਾ ਮਿਸਤਰੀ, ਆਪਾਂ ਕਿਸੇ ਮਿਸਤਰੀ ਨੂੰ ਮਾੜਾ ਨਹੀਂ ਕਹਿਣਾ ਚਾਹੀਦਾ, ਕੋਈ ਨਹੀਂ। ਹਰ ਇੱਕ ਤਰ੍ਹਾਂ, ਹਰ ਇੱਕ ਬੰਦਾ ਮਿਸਤਰੀ ਕੰਮ ਕਰਦਾ ਵੀਰੇ, ਆਪਦੀ ਮਿਹਨਤ ਕਰਦਾ।
ਟੌਪ ਤੋਂ ਟੌਪ ਹੈ ਯਾਰ।
ਟੌਪ ਤੋਂ ਟੌਪ ਆ, ਕੋਈ ਮਾਣ ਨਹੀਂ ਇਹ ਚੀਜ਼ ਦਾ ਵੀਰੇ।
ਨਹੀਂ ਮਾਣ।
ਮਾਣ ਨਹੀਂ ਹੁੰਦਾ, ਹਾਂ, ਪਰ ਕਿਸੇ ਕੋਈ ਮੈਸੀ ਆਪਾਂ ਚਲੋ ਠੀਕ ਆ, ਜਦ ਬਾਈ ਦੱਸੇ ਮੈਸੀ 'ਚ ਗਏ ਆ, ਕੱਲ੍ਹ ਨੂੰ ਕੋਈ ਮੈਸੀ ਕਿਸੇ ਪਾਸੋਂ ਗੱਲਬਾਤ ਹੁੰਦੀ ਆ ਤੇ ਆਪਾਂ ਦੱਸੋ, ਆਪਾਂ ਪਹੁੰਚਣ ਤਿਆਰ
ਹਾਂ। ਲਓ ਜੀ।
ਹਾਂ, ਬਾਈ ਹੁਣ ਬਾਠ ਬਾਈ ਹੁਣ ਕਹਿੰਦੇ ਤੁਹਾਡੇ ਕੋਲ ਆਪਾਂ ਫੋਰਡ ਟਰੈਕਟਰ ਭੇਜਣਾ ਇੰਜਨ ਕਰਨ ਵਾਸਤੇ ਆ।
ਹਾਂ।
ਬਾਈਆਂ ਸਾਥ ਦਿੱਤਾ ਪਹਿਲਾਂ, ਕਹਿੰਦੇ ਤੁਹਾਡੇ ਕੋਲ ਭੇਜਣਾ ਵਾ।
ਤੇ ਬਾਈ ਨੂੰ ਜਰੂਰ ਤੁਸੀਂ ਸੰਪਰਕ ਕਰਿਓ ਤੇ ਬਾਈ ਦਾ ਨੰਬਰ ਵੀ ਮੈਂ ਡਿਸਪਲੇ ਤੇ ਲਾ ਦੂੰਗਾ। ਕੋਈ ਵੀ ਜਾਣਕਾਰੀ, ਕੁਝ ਵੀ ਤੁਸੀਂ ਪੁੱਛਣਾ ਦੱਸਣਾ,
ਆਪਾਂ ਦੱਸਾਂਗੇ, ਕਦੋਂ ਮਰਜ਼ੀ ਫੋਨ ਲਾ ਸਕਦੇ ਆ, ਆਪਾਂ ਫੋਨ ਚੱਕਾਂਗੇ ਵੀਰੇ। ਕਿਸੇ ਗੱਲੋਂ ਕੋਈ ਪੁੱਛਣਾ ਹੋਵੇ, ਆਪਾਂ ਨੂੰ ਕੋਈ ਨਹੀਂ ਹੁੰਦਾ ਵੀਰੇ, ਕੋਈ ਆਪਾਂ ਨੂੰ ਹੁੰਦੀ ਆ ਕੋਈ ਮੈਸੀ ਬਾਰੇ ਕੋਈ ਹੁੰਦੀ ਆ ਗੱਲਬਾਤ, ਚਲੋ ਠੀਕ ਆ। ਹਰ ਇੱਕ ਤਰ੍ਹਾਂ ਟਰੈਕਟਰ ਆਪਾਂ ਕਹੋਗੇ, ਆਪਾਂ ਮੈਸੀ ਫੇਰ ਗੱਲ ਸ਼ੁਰੂ ਕੀਤੀ, ਮੈਸੀ ਫੇਰ ਵਿੱਚ ਬੋਲਿਆ, ਕੋਈ ਮੈਸੀ ਬਾਰੇ ਕੋਈ ਲੱਗਦਾ ਕਿਸੇ ਨੂੰ ਕੋਈ ਮਨ ਚ ਦੁਖੇ ਵੀ ਵੇਚ ਦੇਣਾ, ਵੀ ਰੱਖਣਾ ਨਹੀਂ ਯਾਰ, ਵੀ ਵੇਚਣਾ ਉਹਦੇ ਬਾਰੇ ਮੈਸੀ ਵਾਲੇ ਨੂੰ ਇੱਕ ਵਾਰ ਕਹਾਂਗੇ, ਇੱਕ ਵਾਰੀ ਮੌਕਾ ਦਿਓ ਵੀਰੇ, ਮੌਕਾ ਦੇ ਕੇ ਵੇਖੋ, ਕੱਲ੍ਹ ਨੂੰ ਤੁਹਾਨੂੰ ਕੋਈ ਲਾਂਭਾ ਨਹੀਂ ਆਉਂਦਾ।
ਇੱਕ ਵਾਰੀ ਗੱਲ ਕਰ ਲਿਓ ਉਹਦੇ ਨਾਲ।
ਠੀਕ ਹੈ ਨਾ? ਜ਼ਰੂਰ ਮੌਕਾ ਦਿਓ ਮੈਸੀ ਬਾਰੇ ਆਪਾਂ, ਕਿਉਂਕਿ ਮੈਸੀ ਆਪਣੀ ਇੱਕ ਜਾਨ ਆ ਬਈ।
ਦੋ ਹਾਂ, ਬਾਕੀ ਵੱਧ ਘੱਟ ਸ਼ਬਦ ਲਈ ਮਾਫੀ ਆ।
ਮਾਫੀ ਚਾਹੁੰਦੇ ਆ। ਤੇ ਵੀਰਾਂ ਨੂੰ ਦੂਰੀਆਂ ਫੇਰ ਸਾਰੇ ਬਾਈ ਹੁਣਾਂ ਦਾ, ਉਹਦਾ ਬਾਈ ਦਾ, ਗੋਰੇ ਹੁਣਾਂ ਸਾਰਾ ਧੰਨਵਾਦ, ਬਾਈ ਹੁਣਾਂ ਖੜਾ, ਸਾਰਾ ਧੰਨਵਾਦ ਜੀ।
ਹਾਂ, ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ। ਪ੍ਰੇਮ ਪਿਆਰ ਬਣਾਈ ਰੱਖਿਓ ਸਾਰੇ ਵੀਰਾਂ ਨੂੰ। ਸਤਿ ਸ਼੍ਰੀ ਅਕਾਲ ਜੀ।